ਅੰਮ੍ਰਿਤ ਹੈਂਡਲੂਮ ਤੇ ਨਾਲ ਆਹੀ ਹੈ ਅੰਮ੍ਰਿਤ ਹੈਂਡਲੂਮ। ਦੇਖੀ ਕਹਿੰਦੇ ਦੀਵਾਲੀ ਦੀਆਂ ਸੇਲਾਂ ਲਾਈਆਂ ਨੇ ਗੀਆਂ, ਦੀਵਾਲੀ ਧਮਾਕਾ ਆਫਰ ਲਾਈ ਹੈ। ਬਾਈ ਜੀ, ਅੰਮ੍ਰਿਤ ਹੈਂਡਲੂਮ ਇਹੀ ਹੈ ਜੀ?
ਹਾਂਜੀ ਹਾਂਜੀ, ਆਜੋ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਤੁਹਾਡੀ ਵੀਡੀਓ ਦੇਖੀ ਸੀਗੀ ਮੈਂ, ਰਜਾਈਆਂ ਬਹੁਤ ਸੋਹਣੀਆਂ ਸੋਹਣੀਆਂ ਦਿਖਾ ਰਹੇ ਕਿਤੇ ਤੁਸੀਂ।
ਹਾਂਜੀ, ਰਜਾਈਆਂ ਦੇ ਆਪਣੇ ਆਪਣੇ ਕੋਲ ਸੇਲ ਲੱਗੀ ਹੋਈ ਹੈ। ਇੱਕ ਤੋਂ ਇੱਕ ਵੈਰਾਈਟੀ ਹੈ।
ਅੱਛਾ ਜੀ।
ਆਹ ਦੇਖੋ, ਇਹ ਜਿਹੜੀ ਰਜਾਈ ਬਾਜ਼ਾਰ ਦੇ ਵਿੱਚ ਪੱਚੀ ਸੌ ਰੁਪਏ ਦੀ ਇੱਕ ਹੈ, ਆਪਣੇ ਕੋਲੇ ਪੱਚੀ ਸੌ ਦੀਆਂ ਦੋ। ਡਬਲ ਬੈੱਡ ਦੀ ਰਜਾਈ ਪੱਚੀ ਸੌ ਦੀਆਂ ਦੋ ਜੀ।
ਮੈਂ ਤਾਂ ਰਜਾਈ ਦੇਖੀ ਸੀਗੀ ਇਹ ਵੀਡੀਓ ਦੇ ਵਿੱਚ, ਮੈਨੂੰ ਤਾਂ ਐਂ ਲੱਗਦਾ ਸੀਗਾ ਜਿਵੇਂ ਆਪਣਾ ਸਿੰਗਲ ਜਾਂ ਕੰਬਲ ਜਾਂ ਹੁੰਦਾ ਹੈਗਾ ਜੀ। ਇਹ ਤਾਂ
ਨਹੀਂ ਨਹੀਂ ਜੀ, ਫੁੱਲ ਸਾਈਜ਼ ਦੀ ਡਬਲ ਬੈੱਡ ਦੀ ਰਜਾਈ ਹੈ, ਇਹਨੂੰ ਹੱਥ ਪਾ ਕੇ ਤਾਂ ਦੇਖੋ ਜੀ।
ਇਹਦਾ ਡਬਲ ਬੈੱਡ ਦੀ ਰਜਾਈ ਹੈ ਜੀ। ਰਜਾਈਆਂ ਦੇ ਰਹੇ ਹੋ ਤੁਸੀਂ ਪੱਚੀ ਸੌ ਦੀਆਂ ਦੋ?
ਹਾਂਜੀ, ਪੱਚੀ ਸੌ ਦੀਆਂ ਦੋ ਜੀ। ਹਾਂਜੀ, ਆਹ ਦੇਖੋ, ਰੰਗਾਂ ਦੀ ਗੱਲ ਕਰੋ ਤੁਸੀਂ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ।
ਮੈਂ ਤਾਂ ਚੰਗੀ ਤਰ੍ਹਾਂ ਤੁਹਾਡੀ ਵੀਡੀਓ ਨਹੀਂ ਦੇਖੀ ਜੀ, ਮੈਨੂੰ ਤਾਂ ਐਂ ਸੀਗਾ ਮੈਂ ਕਿਤੇ ਕੰਬਲ ਦੇ ਰਹੇ ਹੋ ਤੁਸੀਂ।
ਨਹੀਂ ਨਹੀਂ ਜੀ ਵੀਰ ਜੀ, ਡਬਲ ਬੈੱਡ ਦੀਆਂ ਰਜਾਈਆਂ ਪੱਚੀ ਸੌ ਦੀਆਂ ਦੋ ਜੀ।
ਇਹ ਬਾਈ ਜੀ, ਜਿਹੜੀ ਇਹਦੇ ਵਿੱਚ ਫਾਈਬਰ ਹੈਗੀ ਆ, ਇਹ ਤਾਂ ਨਹੀਂ ਹੈਗਾ ਵੀ ਜਾ ਕੇ ਕਿਤੇ ਫਿਰ ਉਹੀ ਗੱਲ ਹੋ ਜੇ, ਕੰਬਲੀ ਬਣ ਜੇ?
ਨਹੀਂ ਨਹੀਂ, ਓਰੀਜਨਲ ਫਾਈਬਰ ਦੀ ਗਾਰੰਟੀ, ਅੰਦਰ ਵਾਈਟ ਫਾਈਬਰ ਹੋਊਗੀ ਸਾਰਿਆਂ ਦੇ ਵਿੱਚ ਹੀ।
ਅੱਛਾ ਜੀ।
ਇਹ ਨਹੀਂ ਹੈਗਾ ਵੀ ਕਚਰਾ ਭਰਿਆ ਪਿਆ ਅੰਦਰ, ਇੱਕ ਨੰਬਰ ਕੁਆਲਿਟੀ ਹੈ ਜੀ ਪੂਰੀ।
ਤੇ ਨਾਲ ਕੂਪਨ ਵੀ ਸੱਚ ਮੈਂ ਸੁਣਿਆ ਸੀਗਾ ਜੀ, ਕੂਪਨ ਦਿੰਦੇ ਤੁਸੀਂ।
ਹਾਂ, ਕੂਪਨ ਹਰੇਕ ਚੀਜ਼ ਤੇ ਵੈਲਿਡ ਰਹੂਗਾ। ਤਿੰਨ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਇੱਕ ਕੂਪਨ, ਪੰਜ ਹਜ਼ਾਰ ਤੇ ਦੋ, ਦਸ ਹਜ਼ਾਰ ਤੇ ਪੰਜ ਕੂਪਨ ਮਿਲਣਗੇ। ਉਹਦੇ ਚ ਪਹਿਲਾ ਨਾਮ ਸਕੂਟਰੀ, ਦੂਸਰਾ ਤੀਸਰਾ ਨਾਮ ਐਲਈਡੀ ਟੀਵੀ ਰਹੂਗਾ ਜੀ।
ਮੈਂ ਤਾਂ ਜੀ ਮੈਂ ਤਾਂ ਪੰਜ ਕੂਪਨ ਲੈ ਕੇ ਜਾਊਂਗਾ ਜੀ, ਸਕੂਟਰੀ ਤਾਂ ਮੈਂ ਪੱਕੀ ਲੈ ਕੇ ਜਾਊਂਗਾ ਚਾਹੇ ਮੈਨੂੰ।
ਹਾਂਜੀ, ਮਹੀਨਾ ਕਰੋ ਸ਼ਾਪਿੰਗ, ਕਰੋ ਸ਼ਾਪਿੰਗ, ਫਿਰ ਇੰਜੋਏ ਕਰੋ।
ਹੈ ਜੀ, ਮੇਰਾ ਤਾਂ ਫਿਰ ਇੰਨੀ ਮੈਂ ਸਕੂਟਰੀ ਪੱਕੀ ਲੈ ਕੇ ਜਾਊਂਗਾ, ਮੈਨੂੰ ਤਾਂ ਚਾਹੇ ਵੀਹ ਹਜ਼ਾਰ ਰੁਪਏ ਦਾ ਮਾਲ ਲੈਣਾ ਪੈ ਜੇ।
ਉਹ ਲੱਕ ਸੋਡਾ ਹੀ, ਅਸੀਂ ਤਾਂ ਕੂਪਨ ਦੇਣ ਵਾਲੇ ਆ।
ਅੱਛਾ ਜੀ, ਤੇ ਹੁਣ ਇਹ ਆਏ ਨਾ ਹੋਵੇ ਮੈਂ ਵੀਹ ਰਜਾਈਆਂ ਲੈਣੀਆਂ ਹੁਣ, ਤੁਹਾਡੇ ਕੋਲੇ ਮਾਲ ਹੀ ਮੁੱਕ ਜੇ।
ਆ ਦੇਖ, ਨਹੀਂ ਨਹੀਂ, ਤੁਸੀਂ ਹੁਣੀ ਕਹੋ ਪੰਜਾਹ ਰਜਾਈਆਂ ਚਾਹੀਦੀਆਂ ਨੇ, ਸੌ ਰਜਾਈ ਚਾਹੀਦੇ, ਪੰਜਾਂ ਮਿੰਟਾਂ ਦੇ ਵਿੱਚ ਦੇਵਾਂਗੇ ਜੀ।
ਅੱਛਾ,
ਸਾਰੇ ਸਟਾਕ ਦੇ ਗੋਦਾਮ ਭਰੇ ਪਏ ਆ ਜੀ ਆਪਣੇ। ਇੱਕ ਤੋਂ ਇੱਕ ਵੈਰਾਈਟੀ ਹੈ,
ਲੈ ਵੀ ਦੋਸਤੋ, ਇਹ ਤਾਂ ਕਹੀ ਜਾਂਦੇ ਨੇ ਸਾਡੇ ਕੋਲੇ ਜਿੰਨੇ ਮਰਜ਼ੀ ਰਜਾਈਆਂ ਲਓ। ਮੈਂ ਤਾਂ ਤੁਹਾਡੇ ਇੱਕ ਮਿੰਟ ਵਿੱਚ ਤੁਹਾਡੇ ਕੋਲੇ ਛਾਪਾ ਮਾਰਿਆ ਸੀਗਾ, ਮਾਂ ਕਿਤੇ ਵੀ ਤੁਸੀਂ ਝੂਠ ਬੋਲਦੇ ਹੋਗੇ।
ਇੱਕ ਤੋਂ ਇੱਕ ਡਿਜ਼ਾਈਨ। ਨਹੀਂ ਨਹੀਂ, ਐਸੇ ਕੋਈ ਗੱਲ ਨਹੀਂ। ਜਿਹੜੀਆਂ ਵੀਡੀਓਜ਼ ਪਾਉਂਦੇ ਆ, ਸਾਰੀਆਂ ਓਰੀਜਨਲ ਵੀਡੀਓਜ਼ ਹੁੰਦੀਆਂ ਨੇ। ਉਹਨਾਂ 'ਚ ਜੋ ਚੀਜ਼ ਦਿਖਾਈ ਗਈ ਉਹੀ ਕਸਟਮਰ ਨੂੰ ਮਿਲੂਗੀ। ਇਹ ਨਹੀਂ ਹੈਗਾ ਕਸਟਮਰ ਦੂਰੋਂ ਚੱਲ ਕੇ ਆਏ, ਆਪਾਂ ਉਹਨੂੰ ਕਹੀਏ ਵੀ ਇਹ ਚੀਜ਼ ਤਾਂ ਹੁਣ ਅਵੇਲੇਬਲ ਨਹੀਂ ਹੈਗੀ। ਸਾਰੀ ਚੀਜ਼ ਅਵੇਲੇਬਲ ਹੈ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਦੀਵਾਲੀ ਧਮਾਕਾ ਲੱਗਿਆ ਹੋਇਆ ਹੈ।
ਅੱਛਾ, ਸੱਚ ਮੰਨੋ ਭਾਈ ਸਾਹਿਬ, ਮੈਨੂੰ ਤਾਂ ਨਹੀਂ ਪਤਾ ਵੀ ਅੰਮ੍ਰਿਤ ਹੈਂਡਲੂਮ ਦੇ ਉੱਤੇ ਵੀ ਇੰਨਾ ਵੈਰਾਈਟੀ ਮਿਲਦੀ ਹੈਗੀ। ਮੈਨੂੰ ਤਾਂ
ਬਹੁਤ ਜ਼ਿਆਦਾ ਵੈਰਾਈਟੀ, ਕਸਟਮਰ ਬਹੁਤ ਦੂਰੋਂ ਦੂਰੋਂ ਆ ਕੇ ਸ਼ਾਪਿੰਗ ਕਰ ਰਹੇ ਜੀ। ਉਹਦੇ 'ਚ ਇਸ ਤੋਂ ਇਲਾਵਾ ਤੁਹਾਨੂੰ ਮੈਂ ਹੋਰ ਚੀਜ਼ਾਂ ਦਿਖਾਉਣਾ, ਆਇਓ।
ਮੈਨੂੰ ਤਾਂ ਮੈਨੂੰ ਤਾਂ ਐ ਤੁਸੀਂ ਝੂਠ ਬੋਲਦੇ ਹੋ ਕੋਈ।
ਇੱਕ ਤੋਂ ਇੱਕ ਵੈਰਾਈਟੀ। ਨਹੀਂ ਨਹੀਂ, ਆਹ ਦੇਖੋ, ਬੈੱਡ ਦੀ ਸਾਈਡ ਤੇ ਵਿਛਾਉਣ ਵਾਸਤੇ ਬੈੱਡ ਰਨਰ ਹੀ। ਹੁਣ ਦੇਖੋ, ਸਮੂਥਨੈਸ ਚੈੱਕ ਕਰੋ ਜੀ, ਇੱਕ ਤੋਂ ਇੱਕ।
ਆਹ ਤਾਂ ਜਮੀ ਪੋਲਾ ਪੋਲਾ ਜਿਹਾ ਜੀ ਹੈ।
ਆਹ ਦੇਖੋ ਜੀ, ਕਲਰ ਡਿਜ਼ਾਈਨ ਇੱਕ ਤੋਂ ਇੱਕ। ਕਸਟਮਰ ਨੂੰ ਬਲੈਕ ਕਲਰ ਦੀ ਰਿਕੁਆਇਰਮੈਂਟ ਰਹਿੰਦੀ ਆ। ਦੇਖੋ ਤੁਹਾਨੂੰ ਬਲੈਕ,
ਲੈ ਵੀ ਦੋਸਤ, ਜਮੀ ਪੋਲਾ ਪੋਲਾ ਜਿਹਾ, ਦੇਖਿਓ ਹੱਥ ਮਾਰ ਕੇ। ਪਰ ਹੁਣ ਤੁਹਾਨੂੰ ਵੀਡੀਓ ਚ ਨਹੀਂ ਨਜ਼ਾਰਾ ਜਿਹਾ ਆਉਣਾ, ਪਰ ਮੈਨੂੰ ਨਜ਼ਾਰਾ ਜਿਹਾ ਆਈ ਜਾਂਦਾ ਹੈਗਾ ਵੀ ਜਮੀ ਪੋਲਾ ਪੋਲਾ ਜਿਹਾ।
ਆਹ ਦੇਖੋ, ਕਸਟਮਰ ਨੂੰ ਬਲੈਕ ਕਲਰ ਦੀ ਰਿਕੁਆਇਰਮੈਂਟ ਰਹਿੰਦੀ ਆ। ਦੇਖੋ ਬਲੈਕ।
ਤੇ ਇਹ ਅਪ ਟੂ ਪੰਜਾਹ ਕਿਹਾ ਸੀਗਾ ਤੁਸੀਂ ਨੇ, ਇਹ ਵੀ ਅਪ ਟੂ ਪੰਜਾਹ ਹੈਗਾ।
ਹਾਂਜੀ, ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟ ਹੈ। ਆਹ ਦੇਖੋ, ਟਾਵਲ ਚ, ਬੈੱਡ ਸ਼ੀਟਾਂ ਦੇ ਵਿੱਚ ਇੱਕ ਤੋਂ ਇੱਕ ਵੈਰਾਈਟੀ ਮਿਲ ਜੂ ਆਪਣੇ ਕੋਲ।
ਆਹ ਗੋਲ ਗੋਲ ਜੇ ਕੀ ਨੇ ਭਾਈ?
Bed sheet with pillow cover, ਨਾਲ ਕੁਸ਼ਨ ਹੈ ਜੀ। ਆ ਖੋਲ ਕੇ ਦੇਖੋ।
ਅੱਛਾ ਜੀ, ਇਹ ਵੀ ਅਪ ਟੂ ਪੰਜਾਹ ਹੈ।
ਹਾਂਜੀ ਹਾਂਜੀ, ਆ ਦੇਖੋ, ਕੁਸ਼ਨ ਖੋਲੋ ਤੁਸੀਂ, ਬੈੱਡ ਸ਼ੀਟ ਦਾ ਸਾਈਜ਼ ਚੈੱਕ ਕਰਾਉਂਦੇ ਆ ਤੁਹਾਨੂੰ।
ਬਾਕੀ ਭਾਈ ਤੁਸੀਂ ਤਾਂ ਸੱਚ ਬੋਲ ਦੋਗੇ, ਮੈਨੂੰ ਤਾਂ ਐ ਸੀਗਾ ਮੈਂ ਤਾਂ ਤੁਹਾਡੇ ਤੇ ਛਾਪਾ ਹੀ ਮਾਰਿਆ ਸੀ ਇੱਕ ਤਰ੍ਹਾਂ ਦਾ।
ਨਹੀਂ ਨਹੀਂ, ਆ ਦੇਖੋ, ਬੈੱਡ ਸ਼ੀਟ ਦਾ ਤੁਹਾਨੂੰ ਸਾਈਜ਼ ਚੈੱਕ ਕਰਾਉਂਦੇ, ਕਿੰਗ ਸਾਈਜ਼ ਦੀ ਬੈੱਡ ਸ਼ੀਟ ਰਹੂਗੀ।
ਲੈ ਵੀ ਦੋਸਤੋ, ਆਹ ਚੱਕੋ, ਲੈ ਅਪ ਟੂ ਪੰਜਾਹ ਡਬਲ ਬੈੱਡ ਦੀ ਚਾਦਰ, ਬੜੀ ਡਬਲ ਆ ਜੀ ਇਹ ਤਾਂ।
ਦੇਖੋ ਜੀ, ਇੱਕ ਤੋਂ ਇੱਕ, ਨਾਲ ਪਿੱਲੋ ਕਵਰ ਜੀ।
ਅੱਛਾ, ਪਿੱਲੋ ਕਵਰ ਵੀ ਨਾਲ ਨੇ,
ਹਾਂਜੀ ਹਾਂਜੀ, ਨਾਲ ਪਿੱਲੋ ਕਵਰ ਹੈ, ਨਾਲ ਦੋ ਕੁਸ਼ਨ ਹੈ। ਕੁਸ਼ਨ ਦੇ ਵਿੱਚ ਹਾਂਜੀ ਨਾਲ ਹੀ ਹੈ ਜੀ ਉਹ ਬੈੱਡ ਸ਼ੀਟ।
ਤੇ ਉਹ ਗੋਲ ਗੋਲ ਜੇ ਦੇਵੋਗੇ? ਆਹ ਤਾਂ ਮੈਂ ਲੈ ਕੇ ਜਾਊਂਗਾ ਭਾਈ, ਗੋਲ ਗੋਲ ਜੇ ਸੋਹਣੇ ਲੱਗਦੇ ਨੇਗੇ ਮੈਨੂੰ ਇਹ।
ਇੱਕ ਤੋਂ ਇੱਕ ਡਿਜ਼ਾਈਨ, ਕਲਰ ਇੱਕ ਤੋਂ ਇੱਕ ਮਿਲ ਜਾਣਗੇ, ਹੋਰ ਬਹੁਤ ਵੈਰਾਈਟੀ ਹੈ। ਦੇਖੋ, ਬੈੱਡ ਕਵਰ ਗਿਫਟਿੰਗ ਰੇਂਜ ਲੈਣੀ ਹੈ ਤੁਹਾਨੂੰ, ਗਿਫਟਿੰਗ ਰੇਂਜ ਦੇ ਵਿੱਚ ਇੱਕ ਤੋਂ ਇੱਕ ਵੈਰਾਈਟੀ ਦਿਖਾਣਾ ਤੁਹਾਨੂੰ। ਆਹ ਲੋ ਟਰਾਈਡੈਂਟ ਕੰਮ, ਇਹ ਵੀ ਦਿਖਾ ਦਿੰਦੇ ਹਾਂ।
ਆਹ ਵੀ ਦਿਖਾਓ ਮੈਨੂੰ ਖੋਲ ਕੇ ਭਾਈ।
ਆਹ ਦੇਖੋ, ਗਿਫਟਿੰਗ ਦੀ ਇੱਕ ਤੋਂ ਇੱਕ ਵੈਰਾਈਟੀ।
ਅੱਛਾ, ਵੀ ਦੀਵਾਲੀ ਤੇ ਕਿਸੇ ਨੂੰ ਗਿਫਟ ਗੁਫਟ ਕਰਨਾ ਹੋਵੇ।
ਹਾਂਜੀ ਹਾਂਜੀ, ਵਿਛਾਣੀ ਹੈ ਤੁਸੀਂ ਕਿੰਗ ਸਾਈਜ਼ ਦੀ, ਬਹੁਤ ਵਧੀਆ ਪ੍ਰੋਡਕਟ ਹੈ, ਟਰਾਈਡੈਂਟ ਕੰਪਨੀ ਦੀ ਹੈ ਜੀ।
ਅੱਛਾ, ਕੰਪਨੀ ਦੀ ਆ ਗਈ।
ਹਾਂਜੀ ਹਾਂਜੀ, ਟਰਾਈਡੈਂਟ ਦੀ।
ਲੈ ਵੀ ਦੋਸਤੋ, ਟਰਾਈਡੈਂਟ ਕੰਪਨੀ ਦੀ ਆ ਗਈ। ਮੌਂਟੀ ਕਾਰਲੋ ਤੋਂ ਲੈ ਕੇ ਟਰਾਈਡੈਂਟ ਕੰਪਨੀ ਦੇ ਵੀਰਾ ਕਹਿੰਦਾ ਆਪਣੇ ਕੋਲੇ ਸਾਰੀਆਂ ਵੈਰਾਈਟੀਆਂ ਨੇ।
ਆਹ ਦੇਖੋ, ਇੱਕ ਤੋਂ ਇੱਕ ਵੈਰਾਈਟੀ ਜੀ। ਆਹ ਲੋ ਟਰਾਈਡੈਂਟ ਕੰਪਨੀ ਦੀ ਡਿਜ਼ਾਈਨਿੰਗ ਇੱਕ ਤੋਂ ਇੱਕ।
ਅੱਛਾ ਜੀ, ਅੱਛਾ
ਨਾਲ ਆ ਦੇਖੋ, ਕੋਆਰਡੀਨੇਟ ਪਿੱਲੋ ਕਵਰ ਹੈ, ਰਿਵਰਸੀਬਲ ਪਿੱਲੋ ਕਵਰ ਹੈ।
ਠੀਕ ਹੈ ਜੀ, ਠੀਕ ਹੈ,
ਬਾਕੀ ਇਸ ਤੋਂ ਇਲਾਵਾ ਦੇਖੋ, ਮੋਂਟੀ ਕਾਰਲੋ ਦੀਆਂ ਆਈਟਮਾਂ ਦਿਖਾਉਂਦੇ ਆ ਤੁਹਾਨੂੰ, ਬਹੁਤ ਆਈਟਮ ਮਿਲ ਜੂਗੀ ਮੋਂਟੀ ਕਾਰਲੋ ਦੇ ਵਿੱਚ ਵੀ।
ਠੀਕ ਹੈ।
ਫਲਾਵਰ ਚੈੱਕ ਦੇ ਡਿਜ਼ਾਈਨਿੰਗ ਲੈਣੀ ਹੈ ਤੁਸੀਂ, ਜਿਓਮੈਟ੍ਰੀਕਲ ਲੈਣੀ ਹੈ, ਫਿਟਡ ਬੈੱਡ ਸ਼ੀਟਾਂ ਲੈਣੀਆਂ, ਜਿਵੇਂ ਅੱਜ ਕੱਲ੍ਹ ਲਾਸਟਿਕ ਵਾਲੀ ਬੈੱਡ ਸ਼ੀਟ ਚੱਲ ਰਹੀ ਹੈ, ਸਾਰੀ ਆਲ ਰੇਂਜ ਅਵੇਲੇਬਲ ਹੈ ਜੀ।
ਹੂੰ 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 ਠੀਕ ਹੈ ਜੀ, ਠੀਕ ਹੈ।
ਇੱਕ ਤੋਂ ਇੱਕ ਵੈਰਾਈਟੀ ਹੈ ਉਹਦੇ ਵਿੱਚ। ਆ ਦੇਖੋ, ਫਲੋਰੀਡਾ ਕੰਪਨੀ ਦੀਆਂ ਬੈੱਡ ਸ਼ੀਟਾਂ, ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਜੀ।
ਲੈ ਵੀ ਦੋਸਤੋ, ਆ ਵੀ ਅਪ ਟੂ ਪੰਜਾਹ ਹੈਗਾ। ਜਿਹੜੀ ਮਰਜ਼ੀ ਵੈਰਾਈਟੀ ਦੀ, ਜੋ ਜਿਹੜੀ ਵੀ ਤੁਹਾਡੀ ਰਿਕੁਆਇਰਮੈਂਟ ਹੈਗੀ, ਸਾਰੀਆਂ ਇੱਥੇ ਵੈਰਾਈਟੀ ਸਾਰੀ ਮੌਜੂਦ ਹੈਗੀ। ਸਾਨੂੰ ਤਾਂ ਐਂ ਸੀ ਕਿ ਬਾਈ ਵੈਸੇ ਹੀ ਕਹਿ ਰਹੇ ਨੇ, ਵੈਸੇ ਹੀ ਵੀਡੀਓ ਬਣਾ ਕੇ ਪਾ ਰਹੇ ਨੇਗੇ, ਪਰ ਇੱਥੇ ਆ ਕੇ ਪਤਾ ਲੱਗਿਆ ਬਿਲਕੁਲ ਸਚਾਈ ਹੈ। ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਆਪਾਂ ਨੂੰ ਡਬਲ ਬੈੱਡ ਦਾ ਰਜਾਈ ਮਿਲ ਰਹੀ ਹੈਗੀ ਆ। ਚੈੱਕ ਕਰੋ ਤੁਸੀਂ, ਬਹੁਤ ਹੀ ਲਾਈਟ weight ਹੈ ਤੇ ਬਹੁਤ ਹੀ ਗਰਮ ਹੈਗੀ, ਬਹੁਤ ਸੋਹਣੀ ਹੈ। ਜਿੰਨੇ ਮਰਜ਼ੀ ਕਲਰ ਲੈ ਲਓ ਵੀਰੋ ਤੋਂ। ਬਾਕੀ ਆਪਾਂ ਬਾਈ ਤੋਂ ਆਪਾਂ ਹੋਰ ਵੀ ਵੈਰਾਈਟੀਆਂ ਦੇਖਦੇ ਆਂ ਵੀ ਆਪਣੇ ਕੋਲੇ ਕੀ ਕੀ ਸਟਾਕ ਦੇ ਵਿੱਚ ਪਿਆ ਹੈਗਾ। ਆਜੋ ਆਪਾਂ ਦੇਖਦੇ ਆਂਗੇ।
ਆਹ ਦੇਖੋ, ਫਾਈਬਰ ਵਾਲੇ ਪਿੱਲੋ ਜੀ ਆਪਣੇ ਕੋਲੇ ਇੱਕ ਤੋਂ ਇੱਕ।
ਹਾਂਜੀ, ਅੱਛਾ, ਇਹ ਫਾਈਬਰ ਵਾਲੇ ਪਿੱਲੋ ਆ ਗਏ ਜੀ।
ਹਾਂਜੀ, ਇਹ ਵੈਕਿਊਮ ਪੈਕਿੰਗ ਹੈ ਜੀ। ਇਸ ਤਰ੍ਹਾਂ ਹੀ ਤੁਸੀਂ ਕਿਤੇ ਮਰਜ਼ੀ ਲੈ ਕੇ ਜਾ ਸਕਦੇ ਹੋ।
ਅੱਛਾ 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 ਅੱਛਾ
ਹੁਣ ਆਹ ਦੇਖੋ, ਇੱਕ ਬੈਗ ਦੇ ਵਿੱਚ ਦੋ ਪਿੱਲੋ ਪੈਕ ਸੀਗੇ।
ਅੱਛਾ, ਜੇ ਬਾਹਰ ਅੰਦਰ ਜਾਣਾ ਹੋਵੇ ਆਪਾਂ ਨੂੰ ਇਹ।
ਹਾਂ, ਇਹ ਲੈ ਜਾਓ ਤੁਸੀਂ, ਬਸ ਇੱਥੋਂ ਜਾ ਕੇ ਲਿਫਾਫਾ ਖੋਲੋਗੇ, ਪਿੱਲੋ ਖੁੱਲ ਜਾਣਾ ਜੀ ਨਾਲ ਦੀ ਨਾਲ, ਪਿੱਲੋ ਦੀ ਸ਼ੇਪ ਆ ਜਾਊਗੀ ਜੀ ਪੂਰੀ।
ਅੱਛਾ, ਲੈ ਵੀ ਦੋਸਤੋ, ਇਹ ਤਾਂ ਚੀਜ਼ ਹੀ ਨਵੀਂ ਕੱਢ ਮਾਰੀ।
ਇਹ ਵੀ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਹੈ ਜੀ, ਫਲੈਟ ਪੰਜਾਹ ਇਹਨਾਂ ਦੇ ਉੱਪਰ ਹੀ।
ਅੱਛਾ ਅੱਛਾ ਜੀ, ਤੇ ਸਕੂਟਰੀ ਵਾਲਾ ਕੂਪਨ
ਹਾਂਜੀ ਹਾਂਜੀ, ਇਹ ਤੇ ਵੀ ਅਵੇਲੇਬਲ ਹੈ ਜੀ। ਸਾਰੀ ਚੀਜ਼ ਤੇ ਆਲ ਤੇ ਵੈਲਿਡ ਹੈ। ਇਹਦੇ ਵਿੱਚ ਪਿੱਲੋ ਦੇ ਵਿੱਚ ਬਹੁਤ ਵੈਰਾਈਟੀ।
ਦੋਸਤੋ, ਜੇ ਲੈਣਾ ਦੀਵਾਲੀ ਦਾ ਨਜ਼ਾਰਾ ਤਾਂ ਅੰਮ੍ਰਿਤ ਹੈਂਡਲੂਮ ਦੇ ਉੱਤੇ ਆ ਕੇ ਤੁਸੀਂ ਲੈ ਸਕਦੇ ਹੋਗੇ। ਆ ਤੁਸੀਂ ਵੈਰਾਈਟੀ ਦੇਖੋ ਚਾਰੇ ਪਾਸੇ ਕਿੰਨੀ ਹੈਗੀ। ਆ ਮਾਰੋ ਕੈਮਰਾਮੈਨ ਨੂੰ ਕਹਿਣਾ ਮੈਂ ਮਾੜਾ ਜਿਹਾ ਦਿਖਾ ਦੇ ਕੈਮਰੇ 'ਚ ਇੱਧਰ ਵੈਰਾਈਟੀ ਦੇਖੋ ਆ ਕੇ।
ਬਾਕੀ ਭਾਈ ਇੱਥੇ ਆ ਕੇ ਮਨ ਖੁਸ਼ ਹੋ ਗਿਆ ਵੈਰਾਈਟੀ ਦੇਖ ਕੇ। ਤੇ ਆਹ ਡੱਬਿਆਂ ਦੇ ਵਿੱਚ ਕੀ ਪਿਆ ਹੈਗਾ?
ਪਿੱਲੋ ਦੇ ਵਿੱਚ ਆਪਣੇ ਤੋਂ ਇੱਕ ਤੋਂ ਇੱਕ ਵੈਰਾਈਟੀ ਮਿਲ ਜੂ, ਪੰਦਰਾਂ ਤੋਂ ਵੀਹ ਮਾਡਲ ਮਿਲ ਜਾਣਗੇ ਪਿੱਲੋ ਦੇ। ਇੱਕ ਆਹ ਦੇਖੋ ਟਰਾਈਡੈਂਟ ਕੰਪਨੀ ਦਾ ਟਾਵਲ, ਬਟ ਫੁੱਲ ਸਾਈਜ਼ the towel ਹੈ, ਓਰੀਜਨਲ ਦੀ ਪੂਰੀ ਗਾਰੰਟੀ ਰਹੂਗੀ। ਤਿੰਨ ਸੌ ਚਾਲੀ ਰੁਪਏ ਦਾ ਨੈਟ ਦੇ ਦੇਣਾ ਆਪਾਂ ਕਸਟਮਰ ਨੂੰ।
ਅੱਛਾ ਜੀ।
ਬਾਜ਼ਾਰਾਂ ਦੇ ਵਿੱਚ ਚਾਰ ਸੌ, ਸਾਢੇ ਚਾਰ ਸੌ ਮਿਲ ਰਿਹਾ ਜੀ, ਤੁਸੀਂ ਕਿੱਥੇ ਮਰਜ਼ੀ ਟਰਾਈ ਕਰ ਸਕਦੇ ਹੋ। ਤਿੰਨ ਸੌ ਚਾਲੀ ਰੁਪਏ ਦਾ ਅੰਮ੍ਰਿਤ ਹੈਂਡਲੂਮ ਤੋਂ ਜਿੰਨੇ ਮਰਜ਼ੀ ਪੀਸ ਲਓ, ਜਿੰਨੇ ਮਰਜ਼ੀ ਕਲਰ ਲਓ।
ਨਹੀਂ, ਤੁਸੀਂ ਇੰਨਾ ਸਟਾਕ ਦੇ ਵਿੱਚ ਮਾਲ ਰੱਖ ਰੱਖਿਆ, ਇੰਨਾ ਤੁਸੀਂ ਸਸਤਾ ਕਿਉਂ ਦੇ ਰਹੇ ਹੋ ਜੀ?
ਆਪਣੇ ਕੋਲੇ ਸਿੱਧਾ ਕੰਪਨੀ ਤੋਂ ਡਾਇਰੈਕਟ ਬਿਲਿੰਗ ਹੈ ਜੀ।
ਅੱਛਾ, ਤਾਂ ਕਰਕੇ ਦੇ ਰਹੇ ਹੋ।
ਹਾਂਜੀ, ਵਿਚਾਲੇ ਵਿੱਚ ਵਿਚਾਲੇ ਕੋਈ ਨਹੀਂ ਹੈਗਾ।
ਇਹ ਕਹਿੰਦੇ ਭਾਈ ਅਸੀਂ ਵਿਚਾਲੇ ਵਿਚੋਲਾ ਨਹੀਂ ਕਿਸੇ ਨੂੰ ਪਾਉਂਦੇ ਹੈਗੇ, ਤਾਂ ਕਰਕੇ ਕਸਟਮਰ ਦਾ ਵੀ ਫਾਇਦਾ ਕਰਦੇ ਆ ਤੇ ਕਸਟਮਰ ਜੁੜਦਾ ਵੀ ਸਾਡੇ ਨਾਲ ਤਾਂ ਹੈਗਾ।
ਹਾਂਜੀ ਹਾਂਜੀ। ਹੁਣ ਆਹ ਦੇਖੋ ਮੋਂਟੀ ਕਾਰਲੋ ਕੰਪਨੀ ਦਾ ਟਾਵਲ, ਓਰੀਜਨਲ ਟਾਵਲ, ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ।
ਅੱਛਾ ਜੀ। ਪੱਕੀ ਦੋਸਤੋ ਮੋਹਰ ਲੱਗੀ ਹੋਈ ਹੈਗੀ, ਪੱਕੀ ਮੋਹਰ ਲੱਗੀ ਹੋਈ ਹੈਗੀ ਆ, ਤੁਸੀਂ ਦੇਖ ਸਕਦੇ ਹੋਗੇ।
ਆਹ ਦੇਖੋ ਇੱਕ ਤੋਂ ਇੱਕ ਡਿਜ਼ਾਈਨ ਹੈ, ਜਿਸ ਤਰ੍ਹਾਂ ਦੀ ਮਰਜ਼ੀ ਲੈ ਲਓ।
ਠੀਕ ਹੈ ਜੀ, ਠੀਕ ਹੈ।
ਆਹ ਲਓ ਮੋਂਟੀ ਕਾਰਲੋ ਦੇ ਫ੍ਰੈਗਰੈਂਸ ਵਾਲੇ ਟਾਵਲ, ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ।
ਲੈ ਕੇ ਦੇਖ ਲਈਏ ਵੀ ਆਉਂਦੀ ਹੈ। ਹਾਂ ਭਾਈ ਆਉਂਦੀ ਹੈ ਸਮੈਲ ਇਹਦੇ ਵਿੱਚ, ਕਦੇ ਕਹਿੰਦੇ ਹੁਣ।
ਸਾਰੇ ਫਲੇਵਰ ਵਾਲੇ ਟਾਵਲ ਮਿਲ ਜਾਣਗੇ।
ਹਾਂ,
ਹੁਣ ਰੋਜ਼ ਫਲੇਵਰ ਦਾ ਟਾਵਲ ਹੈ, ਦੇਖੋ ਇਸ ਚੋਂ ਰੋਜ਼ ਦੀ ਖੁਸ਼ਬੂ ਆਊਗੀ।
ਅੱਛਾ ਜੀ। ਆ ਦੇ ਭਾਈ ਗੁਲਾਬ ਦੀ ਸਮੈਲ ਆਉਂਦੀ ਹੈ।
ਆਹ ਲਓ ਇੱਕ ਤੋਂ ਇੱਕ ਡਿਜ਼ਾਈਨ ਹੈ। ਟਾਵਲ ਦੀ ਬਹੁਤ ਰੇਂਜ ਮਿਲ ਜੂਗੀ ਆਪਣੇ ਕੋਲੇ।
ਠੀਕ ਹੈ ਜੀ,
ਇਹ ਤਾਂ ਆਪਾਂ ਕਸਟਮਰ ਲਈ ਸਿਰਫ ਮੇਨ ਮੇਨ ਵੈਰਾਈਟੀਆਂ ਦਿਖਾ ਰਹੇ ਹਾਂ, ਵੈਰਾਈਟੀਜ਼ ਤੋਂ ਬਹੁਤ ਜ਼ਿਆਦਾ ਹੈ, ਇੱਕ ਤੋਂ ਇੱਕ ਵੈਰਾਈਟੀ ਮਿਲ ਜੂਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੁਣ ਆਹ ਦੇਖੋ ਕਸਟਮਰ ਤੇ ਤੁਸੀਂ ਜਿਵੇਂ ਅੱਜ ਕੱਲ੍ਹ ਆਪਣੇ ਛੇ ਇੰਚੀ ਗੱਦੇ ਚੱਲਦੇ, ਅੱਠ ਇੰਚੀ ਗੱਦੇ ਚੱਲਦੇ ਆ, ਉਹਨਾਂ ਲਈ ਸਪੈਸ਼ਲ ਆਈਟਮ ਮਿਲ ਜੂਗੀ, ਇੱਕ ਤੋਂ ਇੱਕ ਵੈਰਾਈਟੀ।
ਹੂੰ,
ਆਹ ਦੇਖੋ
ਇਹ ਕੀ ਚੀਜ਼ ਹੈ ਜੀ?
ਮੈਟਰਸ ਪ੍ਰੋਟੈਕਟਰ ਹੈ ਜੀ ਇਹ, ਜਿਵੇਂ ਵਾਟਰਪ੍ਰੂਫ, ਇਹਦੇ ਗੱਦੇ ਤੇ ਬੈਠੇ ਆਪਣੇ ਬੈੱਡ ਦੇ ਉੱਪਰ ਚੜ ਜਾਂਦੇ ਗੱਦੇ ਦੇ ਉੱਪਰ ਹੀ, ਇਹਦੇ ਉੱਤੇ ਆਪਣਾ ਪਾਣੀ ਡੁੱਲੇ ਜੇ, ਜਿਵੇਂ ਛੋਟੇ ਬੱਚੇ ਹੁੰਦੇ ਆਪਣੇ ਘਰਾਂ 'ਚ।
ਅੱਛਾ, ਹਾਂਜੀ। ਅੱਛਾ, ਇਹ ਗੱਦੇ ਤੇ ਚੜਦਾ ਹੈ।
ਹਾਂਜੀ ਹਾਂਜੀ,
ਲੈ ਵੀ ਦੋਸਤੋ, ਆਹ ਦੇਖੋ ਗੱਦੇ ਤੇ ਚੜਨ ਵਾਲਾ ਕਵਰ ਦੇਖੋ ਤੁਸੀਂ, ਬਾਕੀ ਵਾਟਰਪ੍ਰੂਫ ਕਵਰ ਹੈ।
ਵਾਟਰਪ੍ਰੂਫ ਤੁਹਾਡਾ ਜਿਹੋ ਜਿਹਾ ਮਰਜ਼ੀ ਗੱਦਾ ਹੀ ਨਵਾਂ ਬਣ ਜਾਣਾ ਇਹਨੂੰ ਚੜਾ ਕੇ ਜੀ।
ਅੱਛਾ ਅੱਛਾ ਅੱਛਾ।
ਆਹ ਦੇਖੋ ਸਾਰੀ, ਆ ਦੇਖੋ ਪਿੱਛੇ ਮੈਮਰੀ ਲੱਗੀ ਹੋਈ ਹੈ।
ਬਾਕੀ ਦੋਸਤੋ ਵੀਰਾ ਕਹਿੰਦਾ ਇਹ ਵਾਟਰਪ੍ਰੂਫ ਹੈ, ਜੇਕਰ ਬੱਚੇ ਪਾਣੀ ਵਗੈਰਾ ਡੋਲ ਦੇਣ ਨਾ ਉੱਤੇ, ਐਵੇਂ ਨਹੀਂ ਹੈਗਾ ਵੀ ਤੁਹਾਡਾ ਗੱਦਾ ਖਰਾਬ ਹੋ ਜਾਊਗਾ। ਬਹੁਤ ਹੀ ਵਧੀਆ। ਪਰ ਇਹਦੇ ਉੱਤੇ ਵੀ ਅਪ ਟੂ ਪੰਜਾਹ ਹੈ ਜੀ।
ਸਾਰੀ ਆਲ ਆਈਟਮ ਤੇ ਆਪਣੇ ਕੋਲ ਡਿਸਕਾਊਂਟ ਰੇਟਾਂ ਦੇ ਮਿਲੂਗੀ, ਵੈਰਾਈਟੀ ਵੀ ਇੱਕ ਨੰਬਰ ਮਿਲੂਗੀ ਜੀ ਉੱਪਰ ਦੇ।
ਸਾਨੂੰ ਦੁਬਾਰੇ ਦੁਬਾਰੇ ਕਹਿਣਾ ਪੈਂਦਾ ਜੀ ਅਪ ਟੂ ਪੰਜਾਹ ਹੈਗਾ, ਕਿਤੇ ਬਾਅਦ ਦੇ ਵਿੱਚ ਮੁੱਕਰ ਜਾਓ ਤੁਸੀਂ।
ਹਾਂਜੀ, ਨਹੀਂ ਨਹੀਂ ਉਹ ਚੀਜ਼ ਨਹੀਂ ਹੁੰਦੀ ਜੀ ਉਰੇ ਅੰਮ੍ਰਿਤ ਹੈਂਡਲੂਮ 'ਚ।
ਇਹ ਕਿ ਕਿੰਨਾ ਟਾਈਮ ਚੱਲੂ ਜੀ ਇਹ?
ਇਹ ਹੁਣ ਪੰਦਰਾਂ ਨਵੰਬਰ ਤੱਕ ਇਹ ਆਫਰ ਲੱਗੀ ਨੇ, ਪੰਦਰਾਂ ਨਵੰਬਰ ਨੂੰ ਆਪਣਾ ਡਰਾ ਚੱਲੂਗਾ, ਉਸ ਤੋਂ ਬਾਅਦ ਲਾਈਵ ਡਰਾ ਦੇਵਾਂਗੇ ਆਪਾਂ ਕਸਟਮਰ ਨੂੰ।
ਹਾਂਜੀ, ਠੀਕ ਹੈ ਜੀ।
ਫੇਸਬੁੱਕ ਪੇਜ ਤੇ ਲਾਈਵ ਡਰਾ ਕੱਢਾਂਗੇ। ਜਿਹੜਾ ਸਕੂਟਰੀ ਵਾਲਾ ਤੁਹਾਨੂੰ ਆਪਾਂ ਪਹਿਲਾਂ ਗੱਲਬਾਤ ਕੀਤੀ ਹੈ, ਸਕੂਟਰੀ ਦੇ ਵਿੱਚ ਪੰਜ ਤਿੰਨ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਇੱਕ ਕੂਪਨ, ਪੰਜ ਹਜ਼ਾਰ ਤੇ ਦੋ, ਦਸ ਹਜ਼ਾਰ ਤੇ ਪੰਜ ਕੂਪਨ।
ਹਾਂਜੀ,
ਉਹਨਾਂ ਦਾ ਰਿਜ਼ਲਟ ਹੈ ਜਿਹੜਾ ਪੰਦਰਾਂ ਗਿਆਰਾਂ ਨੂੰ ਫੇਸਬੁੱਕ ਪੇਜ ਤੇ ਲਾਈਵ ਕੱਢਿਆ ਜਾਊਗਾ ਸਭ ਦੇ ਸਾਹਮਣੇ।
ਦੇਖੋ ਦੋਸਤੋ, ਨੋਟ ਕਰ ਲਿਓ ਜੀ ਡੇਟਾਂ ਸਾਰੀਆਂ। ਤੇ ਬਾਕੀ ਵੈਰਾਈਟੀ ਇੱਥੇ ਅੰਮ੍ਰਿਤ ਹੈਂਡਲੂਮ ਦੇ ਉੱਤੇ ਨਾ ਤੁਹਾਨੂੰ ਭਰਮਾਰ ਮਿਲੂਗੀ, ਜਿੰਨੀ ਮਰਜ਼ੀ ਵੈਰਾਈਟੀ ਕਹੋਗੇ ਤੁਹਾਨੂੰ ਉਨੀ ਵੈਰਾਈਟੀ ਮਿਲ ਜੂਗੀ। ਤੇ ਆਹ ਵਾਟਰਪ੍ਰੂਫ ਹੈ, ਇਹ ਤਾਂ ਤੁਸੀਂ ਲੈ ਜਾਓ, ਬਹੁਤ ਹੀ ਬੈਨੀਫਿਟ ਹੈ। ਜਿੱਦਾਂ ਕਿ ਆਪਾਂ ਗੱਦੇ ਦੇ ਉੱਤੇ ਦਸ ਬਾਰਾਂ ਹਜ਼ਾਰ ਰੁਪਏ ਲਾ ਦਿੰਦੇ ਹਾਂ, ਪਰ ਇੱਕ ਕਵਰ ਤੇ ਪੈਸੇ ਨਹੀਂ ਲਾਉਂਦੇ ਹੈਗੇ। ਪਰ ਅੰਮ੍ਰਿਤ ਹੈਂਡਲੂਮ ਦੇ ਉੱਤੇ ਆ ਜਾਓ, ਤੁਹਾਨੂੰ ਵਾਟਰਪ੍ਰੂਫ ਕਵਰ ਮਿਲੂਗਾ।
ਵੀਰ ਜੀ, ਜੇ ਆਪਾਂ ਨੇ ਕੋਈ ਇਸ ਤਰ੍ਹਾਂ ਤੋਂ ਇਹ ਤੋਂ ਇਸ ਤੋਂ ਐਕਸਟਰਾ ਕੋਈ ਇਹ ਤੋਂ ਵਧੀਆ ਬ੍ਰਾਂਡਡ ਲੈਣੀ ਹੁਣ, ਉਹ ਵੀ ਆਪਣੇ ਕੋਲੇ ਮਿਲ ਜਾਂਦੀ ਹੈ ਰਜਾਈਆਂ ਜੀ?
ਬਹੁਤ ਵੈਰਾਈਟੀ ਮਿਲ ਜੂਗੀ ਜੀ, ਇੱਕ ਤੋਂ ਇੱਕ ਵੈਰਾਈਟੀ ਆ। ਦੇਖੋ ਹੁਣ ਤੁਸੀਂ ਉਸ ਤੋਂ ਵਧੀਆ ਕੁਆਲਿਟੀ ਲੈਣੀ ਹੈ, ਕਸਟਮਰ ਨੇ ਵਿਆਹ ਸ਼ਾਦੀ ਵਾਲੇ ਵਾਸਤੇ ਸਮਾਨ ਲੈਣਾ ਹੈ, ਇੱਕ ਵਾਰੀ ਆਪਣੇ ਕੋਲੇ ਸ਼ੋਰੂਮ ਤੇ ਵਿਜ਼ਿਟ ਕਰੇ, ਉਹਨੂੰ ਇੱਕ ਤੋਂ ਇੱਕ ਵੈਰਾਈਟੀ ਮਿਲੂਗੀ।
ਠੀਕ ਹੈ।
ਕਸਟਮਰ ਕਨਫਿਊਜ਼ ਹੋ ਜਾਊਗਾ ਵੀ ਕੀ ਲਈਏ, ਕੀ ਛੱਡੀਏ।
ਇਹ ਤਾਂ ਉਸ ਤੋਂ ਵੀ ਹੈਵੀ ਹੈ ਜੀ, ਇਹ ਵੀ ਅਪ ਟੂ ਪੰਜਾਹ ਹੈਗੀ।
ਹਾਂਜੀ, ਇਹ ਸਾਰੀਆਂ ਮਾਈਕਰੋਫਾਈਬਰ ਦੀਆਂ ਕੁਲਿਟਸ ਨੇ, ਇਹ ਵੀ ਸਾਰੀਆਂ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਦੀਵਾਲੀ ਧਮਾਕਾ, ਨਾਲ ਕੂਪਨ ਵੀ ਮਿਲਣਗੇ।
ਅੱਛਾ ਜੀ, ਅਪ ਟੂ ਪੰਜਾਹ ਤੋਂ ਪਲੱਸ ਇੱਕ ਕੂਪਨ ਵੀ ਮਿਲੂਗਾ।
ਹਾਂਜੀ ਹਾਂਜੀ, ਤਿੰਨ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਇੱਕ ਕੂਪਨ, ਪੰਜ ਹਜ਼ਾਰ ਤੇ ਦੋ, ਦਸ ਹਜ਼ਾਰ ਤੇ ਪੰਜ ਕੂਪਨ ਜੀ।
ਅੱਛਾ
ਸਾਰੇ ਆ ਦੇਖੋ, ਆਲ ਬ੍ਰਾਂਡਡ ਆਈਟਮ ਹੈ, ਕਿੰਗ ਸਾਈਜ਼ ਦੀ ਆ ਦੇਖੋ, ਲਾਈਟ weight ਦੇ ਵਿੱਚ ਹੈ, ਸਾਰੀ ਆਲ ਆਈਟਮ ਮਿਲ ਜੂ।
ਅੱਛਾ ਜੀ, ਅੱਛਾ।
ਇਹਦੇ ਵਿੱਚ ਤੋਂ ਇਲਾਵਾ ਕਸਟਮਰ ਨੇ ਵਿਆਹ ਸ਼ਾਦੀਆਂ 'ਚ ਦੇਣ ਵਾਸਤੇ ਸੈੱਟ ਲੈਣੇ ਨਾਲ ਦੀ ਬੈੱਡ ਸ਼ੀਟ ਵਾਲੀ,
ਆਹ ਤਾਂ ਬਹੁਤ ਹੈਵੀ ਆ ਗਈ ਜੀ। ਇਹ ਇਹ ਵੀ ਅਪ ਟੂ ਪੰਜਾਹ ਹੈ।
ਬਹੁਤ ਆਈਟਮ ਹੈ ਜੀ, ਬਹੁਤ ਇੱਕ ਸਾਰੀਆਂ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਨੇ। ਇਹਦੇ ਤੋਂ ਇਲਾਵਾ ਦੇਖੋ ਕਸਟਮਰ ਦੇ ਨਾਲ ਦਾ ਸੈੱਟ ਲੈਣਾ ਜੀ ਪੂਰਾ, ਇੱਕ ਨਾਲ ਦੀ ਰਜਾਈ ਹੋ ਗਈ ਦੇਖੋ ਡਬਲ ਬੈੱਡ ਦੀ, ਨਾਲ ਦੀ ਬੈੱਡ ਸ਼ੀਟ ਜੀ, ਸਾਰੇ ਅਪ ਟੂ, ਨਾਲ ਦੇ ਦੋ ਪਿੱਲੋ ਕਵਰ ਵੀ ਮਿਲਣਗੇ ਜੀ।
ਹਾਂਜੀ। ਹੂੰ ਇਹ ਵੀ ਅਪ ਟੂ ਪੰਜਾਹ ਹੈ ਜੀ। ਅੱਛਾ ਜੀ, ਸਾਰਿਆਂ ਤੇ ਅਪ ਟੂ ਪੰਜਾਹ ਲਾਤਾ।
ਹਾਂਜੀ ਹਾਂਜੀ ਹਾਂਜੀ, ਦੀਵਾਲੀ ਸੇਲ ਧਮਾਕਾ ਚੱਲੀ ਜਾਂਦਾ ਜੀ।
ਅੱਛਾ ਜੀ, ਤੇ ਜਿਹੜੀ
ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ, ਜਿੰਨੀਆਂ ਤੁਹਾਨੂੰ ਵੈਰਾਈਟੀਆਂ ਦਿਖਾਈ ਇਹਨਾਂ ਤੋਂ ਇਲਾਵਾ ਪੱਚੀ ਤੀਹ ਵੈਰਾਈਟੀਆਂ ਹੋਰ ਮਿਲ ਜਾਣਗੀਆਂ। ਰਜਾਈ ਦੇ ਵਿੱਚ ਆਪਣੇ ਕੋਲ ਸੌ ਡੇਢ ਸੌ ਵੈਰਾਈਟੀ ਹੈ ਜੀ।
ਠੀਕ ਹੈ ਜੀ,
ਇਹਨਾਂ ਦੇ ਉੱਤੇ ਸੈੱਟ ਦੀ ਵੈਰਾਈਟੀ ਲੈਣੀ ਹੈ, ਸੈੱਟਾਂ 'ਚ ਵੀ ਮਿਲ ਜੂਗੀ, ਬਹੁਤ ਜ਼ਿਆਦਾ ਵੈਰਾਈਟੀ ਹੈ।
ਠੀਕ ਹੈ ਜੀ, ਠੀਕ ਹੈ,
ਸਾਰਿਆਂ ਤੇ ਆਲ ਆਈਟਮ ਤੇ ਅਪ ਟੂ ਪੰਜਾਹ ਪਰਸੈਂਟ ਰਹੂਗਾ, ਪਲੱਸ ਕੂਪਨ ਸਕੀਮ ਰਹੂਗੀ ਜੀ।
ਠੀਕ ਹੈ ਜੀ।
ਕਸਟ ਇੱਕ ਤੇ ਇੱਕ ਜਿਵੇਂ ਤੁਸੀਂ ਆਹ ਵਾਲਾ ਮਾਡਲ ਪਸੰਦ ਕਰਦੇ ਹੋ, ਇਹਦੇ ਵਿੱਚ ਤੁਹਾਨੂੰ ਚਾਰ ਤੋਂ ਪੰਜ ਡਿਜ਼ਾਈਨ ਮਿਲਣਗੇ ਹਰੇਕ ਸੈੱਟ ਦੇ।
ਆਹ ਤਾਂ ਬਹੁਤ ਹੈਵੀ ਹੈ ਜੀ।
ਬਹੁਤ ਆਈਟਮ ਹੈ ਜੀ, ਲਾਈਟ weight ਦੇ ਵਿੱਚ ਹੈ, ਤੁਹਾਨੂੰ ਦੇਖਣ 'ਚ ਫਲਾਵਟ ਲੱਗਦੀ ਹੈ ਹੈਵੀ ਦੀ, ਪਰ ਬਹੁਤ ਲਾਈਟ weight ਚ ਹੈ ਜੀ, ਤੁਸੀਂ ਇਹਨੂੰ ਬਾਹਰ ਕੈਰੀ ਕਰਨਾ ਹੈ।
ਹੂੰ ਗਰਮ ਬਹੁਤ ਹੈ ਜੀ ਇਹ।
ਹਾਂਜੀ ਹਾਂਜੀ,
ਇਹਦਾ ਦੇਖ ਦੱਸੇ ਤੇ ਪਤਾ ਲੱਗੀ ਜਾਂਦਾ, ਦੇਖੀ ਤੇ ਪਤਾ ਲੱਗੀ ਜਾਂਦਾ ਆਪਾਂ ਨੂੰ, ਮਹਿਸੂਸ ਕਰਦੇ ਆਪਾਂ ਗਰਮੀ ਬੜੀ ਹੈ ਜੀ ਇਹ।
ਸਾਰੀ ਆਲ ਬ੍ਰਾਂਡਡ ਆਈਟਮ ਹੈ ਜੀ।
ਠੀਕ ਹੈ ਜੀ, ਅਪ ਟੂ ਪੰਜਾਹ ਹੈਗੀ।
ਹਾਂਜੀ, ਸਾਰੀ ਆਲ।
ਤੇ ਨਾਲ ਸਾਨੂੰ ਸਕੂਟਰੀ ਤਾਂ ਦਿਓਗੇ ਤੁਸੀਂ?
ਹਾਂ, ਉਹ ਤਾਂ ਕਹਿਣਾ ਹੀ ਸੁਣ ਲੱਕ ਤੁਹਾਡਾ, ਤੁਸੀਂ ਗੱਲ ਸਮਝੋ, ਅਸੀਂ ਕੂਪਨ ਦੇਣੀ ਹੈ ਤਿੰਨ ਹਜ਼ਾਰ ਦੀ ਖਰੀਦਦਾਰੀ ਤੇ ਇੱਕ ਪੰਜ ਹਜ਼ਾਰ ਤੇ ਦੋ ਦਸ ਹਜ਼ਾਰ ਤੇ ਪੰਜ।
ਹਾਂਜੀ, ਫਿਰ ਮੈਂ ਤਾਂ ਜੀ ਦਸ ਹਜ਼ਾਰ ਵਾਲੀ ਪਾਉਂਗਾ, ਮੈਂ ਤਾਂ ਫਿਰ ਸਕੂਟਰੀ ਲੈ ਕੇ ਹੀ ਜਾਊਂਗਾ ਫਿਰ।
ਹਾਂ, ਲਓ ਲਓ ਜੀ, ਜਿੰਨੀ ਮਰਜ਼ੀ ਵੈਰਾਈਟੀ ਲਓ।
ਹਾਂਜੀ, ਤੇ
ਬਾਕੀ ਇਸ ਤੋਂ ਇਲਾਵਾ ਆਪਣੇ ਕੋਲੇ ਮੈਂ ਦਿਖਾਣਾ ਤੁਹਾਨੂੰ ਹੋਰ ਆਈਟਮਾਂ।
ਹਾਂਜੀ,
ਤੁਸੀਂ ਬੈੱਡ ਸ਼ੀਟ ਲੈਣੀ ਹੈ ਫੋਰਨ ਕੰਟਰੀ ਦੇ ਵਿੱਚ, ਜਿਵੇਂ ਵੱਡੇ ਬੈੱਡ ਗੱਦੇ ਲੱਗਦੇ ਆ ਜੀ, ਕਿੰਗ ਸਾਈਜ਼ ਦੇ ਵਿੱਚ ਤੁਹਾਨੂੰ ਵੂਲਨ ਦੀ ਡਬਲ ਬੈੱਡ ਸ਼ੀਟ ਕਿਤੋਂ ਨਹੀਂ ਮਿਲਦੀ ਜੀ ਵੱਡੇ ਸਾਈਜ਼ਾਂ ਦੀਆਂ।
ਠੀਕ ਹੈ ਜੀ। ਇਹ ਜੇ ਕਿਸੇ ਵੀਰ ਨੇ ਬਾਹਰ ਮੰਗਵਾਉਣਾ ਹੋਵੇ ਜੀ ਫੋਰਨ ਵਗੈਰਾ, ਤੁਸੀਂ ਕੋਰੀਅਰ ਵਗੈਰਾ ਕਰ ਦੋਗੇ ਜੀ?
ਸਾਰਾ ਕੋਰੀਅਰ ਫੈਸਿਲਿਟੀ ਵੀ ਅਵੇਲੇਬਲ ਹੈ ਜੀ, ਕੁਛ ਮਰਜ਼ੀ ਆਪਾਂ ਨੂੰ ਨੰਬਰ ਦੇ ਦਾਂਗੇ ਆਪਾਂ ਸਕਰੀਨ ਤੇ, ਤੁਹਾਨੂੰ ਕੋਰੀਅਰ ਫੈਸਿਲਿਟੀ ਵੀ ਅਵੇਲੇਬਲ ਹੈ ਜੀ।
ਦੋਸਤੋ, ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ ਅੰਮ੍ਰਿਤ ਹੈਂਡਲੂਮ ਮਾਨਸਾ। ਜੇ ਤੁਸੀਂ ਨੇ ਬਾਹਰ ਫੋਰਨ ਦੇ ਵਿੱਚ ਵੀ ਕਿਸੇ ਵੀਰ ਨੇ ਮੰਗਵਾਉਣੇ ਨੇ ਤਾਂ ਮੰਗਵਾ ਸਕਦੇ ਹੋਗੇ ਤੁਸੀਂ। ਬਹੁਤ ਹੀ ਬ੍ਰਾਂਡਡ ਆਈਟਮਾਂ ਨੇਗੀਆਂ ਇੱਥੇ। ਆ ਤੁਸੀਂ ਚੈੱਕ ਕਰੋ, ਤੁਹਾਨੂੰ ਕੈਮਰੇ ਦੇ ਵਿੱਚ ਸਭ ਕੁਝ ਪਤਾ ਚੱਲ ਰਿਹਾ ਹੈਗਾ। ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਤੇ ਬ੍ਰਾਂਡਡ ਆਈਟਮਾਂ ਨੇਗੀਆਂ। ਜਿਸ ਤਰ੍ਹਾਂ ਦੀ ਮਰਜ਼ੀ ਤੁਹਾਡੀ ਰਿਕੁਆਇਰਮੈਂਟ ਹੋਵੇ ਤਾਂ ਵੀਰ ਨਾਲ ਤੁਸੀਂ ਕਨੈਕਟ ਕਰਕੇ ਕੋਈ ਵੀ ਮਰਜ਼ੀ ਚੀਜ਼ ਤੁਸੀਂ ਮੰਗਵਾ ਸਕਦੇ ਹੋਗੇ।
ਆਹ ਦੇਖੋ ਕਿੰਗ ਸਾਈਜ਼ ਦੀ ਬੈੱਡ ਸ਼ੀਟ ਸੀਗੀ, ਨਾਲ ਪਿੱਲੋ ਕਵਰ ਰਹਿਣਗੇ। ਇੱਕ ਆਹ ਦੇਖੋ, ਇਸ ਤੋਂ ਇਲਾਵਾ ਲਾਈਟ weight ਦੇ ਵਿੱਚ ਕੰਬਲ ਲੈ ਕੇ ਆਏ ਨੇ, ਜਿਵੇਂ ਫੋਰਨ ਜਾਣ ਵਾਲੇ ਕਸਟਮਰ ਦੀ ਪਹਿਲੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੂੰ ਕੰਬਲ ਲਾਈਟ weight ਦੇ ਚਾਹੀਦੇ, ਉਹਦੇ ਲਈ ਬੈਸਟ ਆਈਟਮ ਹੈ।
ਠੀਕ ਹੈ ਜੀ। ਹਾਂ ਜੀ, ਬਹੁਤ ਲਾਈਟ weight ਹੈ ਤੇ ਗਰਮ ਵੀ ਬਹੁਤ ਹੈ ਜੀ ਇਹ।
ਹਾਂਜੀ ਹਾਂਜੀ, ਸਾਰੀ ਪਿਓਰ ਦੀਆਂ ਆਈਟਮਾਂ ਨੇ ਜੀ ਇਹ।
ਤੇ ਸਾਡੇ ਵੀਰਾਂ ਨੂੰ ਤੁਸੀਂ ਨਿਰਾਸ਼ ਨਾ ਕਰਿਓ ਕਿਸੇ ਨੂੰ।
ਉਹ ਚੀਜ਼ ਹੁੰਦੀ ਨਹੀਂ ਅੰਮ੍ਰਿਤ ਹੈਂਡਲੂਮ ਤੇ, ਕਦੇ ਇਹ ਚੀਜ਼ ਨਹੀਂ ਹੁੰਦੀ ਜੀ।
ਹਾਂਜੀ, ਕਿਉਂਕਿ ਸਾਡੇ ਨਾਲ ਵੀਰ ਜੁੜੇ ਨੇਗੇ ਜਿਹੜੇ ਫੋਰਨ ਤੋਂ ਨੇਗੇ ਬਹੁਤ ਜ਼ਿਆਦੇ, ਤੇ ਉਹਨਾਂ ਵਾਸਤੇ ਕੋਰੀਅਰ ਜ਼ਰੂਰ ਕਰਾ ਦਿਓ।
ਸਭ ਲਈ ਇੱਕ ਤੋਂ ਇੱਕ ਬੈਸਟ ਆਈਟਮ ਹੀ ਰੱਖੀ ਹੋਈ ਹੈ ਆਪਣੇ ਕੋਲੇ। ਡਬਲ ਬੈੱਡ ਦਾ ਕੰਬਲ ਹੈ, ਉਹ ਛੇ ਸੌ ਰੁਪਏ ਤੋਂ ਸਟਾਰਟ ਹੋ ਜੂ। ਅੱਗੇ ਕਸਟਮਰ ਦੀ ਚੋਇਸ ਹੈ। ਬਾਰਾਂ ਸੌ ਵਾਲਾ ਕੰਬਲ ਛੇ ਸੌ ਰੁਪਏ ਦਾ, ਅਪ ਟੂ ਪੰਜਾਹ ਪਰਸੈਂਟ ਤੇ ਸਾਰੇ ਬਹੁਤ ਜ਼ਿਆਦਾ ਕੰਪਨੀਆਂ ਨੇ ਆਪਣੇ ਕੋਲੇ। ਬ੍ਰਾਂਡਡ ਆਈਟਮਾਂ ਦੇ ਵਿੱਚ ਟਰਾਈਡੈਂਟ, ਮੌਂਟੀ ਕਾਰਲੋ, ਅੱਜ ਦੀ ਡੇਟ ਦੇ ਜਿਹੜੇ ਨਾਮਚੀਨ ਬ੍ਰਾਂਡ ਨੇ, ਉਹ ਸਾਰੇ ਮਿਲ ਜਾਣਗੇ।
ਹਾਂਜੀ। ਅੱਛਾ, ਮੌਂਟੀ ਕਾਰਲੋ ਦੇ ਵੀ ਅਪ ਟੂ ਪੰਜਾਹ ਹੈ।
ਸਾਰੇ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ।
ਓਕੇ ਓਕੇ ਓਕੇ
ਉਹਦੇ ਵਿੱਚ ਜਿਹੇ ਜਿਹੇ ਮਰਜ਼ੀ ਮਾਡਲ ਲਈ ਚਲੋ, ਐਜ਼ ਪਰ ਕਸਟਮਰ ਚੋਇਸ ਹੀ ਤੁਸੀਂ ਜੋ ਮਰਜ਼ੀ ਪਸੰਦ।
ਦੋਸਤੋ, ਤੁਸੀਂ ਆਹ ਦੇਖ ਸਕਦੇ ਹੋਗੇ, ਡਬਲ ਬੈੱਡ ਦਾ ਕੰਬਲ ਹੈਗਾ, ਬਹੁਤ ਹੀ ਵਧੀਆ ਤੇ ਬਹੁਤ ਸੋਹਣਾ ਹੈਗਾ। ਜੇ ਕਿਸੇ ਵੀਰ ਨੇ ਮੰਗਾਉਣਾ ਹੋਵੇ ਤਾਂ ਅੰਮ੍ਰਿਤ ਹੈਂਡਲੂਮ ਦਾ ਕਨੈਕਟ ਨੰਬਰ ਤੁਹਾਡੇ ਸਕਰੀਨ ਤੇ ਚੱਲ ਰਿਹਾ ਹੈਗਾ, ਤੇ ਕਨੈਕਟ ਕਰਕੇ ਤੁਸੀਂ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਆਰਡਰ ਕਰ ਸਕਦੇ ਹੋਗੇ।
ਹਾਂ, ਇੱਕ ਤੋਂ ਇੱਕ ਡਿਜ਼ਾਈਨ।
ਤੇ ਆਹ ਦੇਖੋ ਦੋਸਤੋ, ਬਹੁਤ ਸੋਹਣੀ ਹੈ ਇਹ ਵੀ, ਬਹੁਤ ਵਧੀਆ ਹੈਗਾ ਕੰਬਲ ਇਹ, ਡਬਲ ਬੈੱਡ ਦਾ ਕੰਬਲ ਹੈਗਾ ਇਹ।
ਬਾਹਰ ਲੈ ਕੇ ਜਾਣਾ ਤੁਸੀਂ, ਉਹਦੇ ਲਈ ਵੈਕਿਊਮ ਫੈਸਿਲਿਟੀ ਵੀ ਅਵੇਲੇਬਲ ਹੈ ਜੀ ਆਪਣੇ ਕੋਲੇ। ਜੇ ਹੁਣ ਡਬਲ ਬੈੱਡ ਦੀ ਰਜਾਈ ਤੁਸੀਂ ਲੈਣੀ ਹੈ, ਉਹਨੂੰ ਛੋਟੀ ਪੈਕਿੰਗ ਦੇ ਵਿੱਚ ਕਨਵਰਟ ਕਰ ਦਾਂਗੇ ਜੀ ਆਪਾਂ।
ਓਕੇ, ਵੀ ਛੋਟੀ ਪੈਕਿੰਗ ਦੇ ਵਿੱਚ ਵੀ ਕਨਵਰਟ ਕਰਕੇ ਉਹ ਵੀ ਤੁਸੀਂ ਕਰ ਸਕਦੇ ਹੋਗੇ।
ਹਾਂਜੀ ਹਾਂ, ਸਾਰੀ ਫੈਸਿਲਿਟੀ ਪ੍ਰੋਵਾਈਡ ਕਰਾਵਾਂਗੇ।
ਓਕੇ ਓਕੇ ਬਾਕੀ ਦੋਸਤੋ, ਤੁਸੀਂ ਬਾਈ ਨਾਲ ਗੱਲ ਕਰਕੇ ਨਾ, ਬਹੁਤ ਹੀ ਵੈਰਾਈਟੀ ਹੈਗੀ ਇੱਥੇ ਸ਼ੋਰੂਮ ਦੇ ਉੱਤੇ, ਜਿਸ ਤਰ੍ਹਾਂ ਦੀ ਤੁਹਾਡੀ ਰਿਕੁਆਇਰਮੈਂਟ ਹੋਊਗੀ, ਸਾਰੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਵੀਰ ਅਵੇਲੇਬਲ ਹੈਗੀ ਇੱਥੇ। ਹਾਂਜੀ, ਹੋਰ ਕੀ ਕੁਛ ਹੈ ਜੀ ਆਪਣੇ ਕੋਲੇ?
ਆਪਣੇ ਕੋਲੇ ਪਰਦੇ ਦੇ ਵਿੱਚ ਆਲ ਵੈਰਾਈਟੀ ਮਿਲ ਜੂਗੀ, ਕਰਟਨ ਦੀ ਸਾਰੀ ਰੇਂਜ ਮਿਲ ਜੂਗੀ ਜਿਸ ਤਰ੍ਹਾਂ ਦੀ ਕਸਟਮਰ ਨੂੰ ਚਾਹੀਦੀ ਹੈ।
ਅੱਛਾ ਜੀ, ਤੇ ਪਰਦੇ ਦੀ ਵੈਰਾਈਟੀ ਵੀ ਤੁਹਾਨੂੰ ਦਿਖਾਓ ਮਾੜੀ ਮੋਟੀ।
ਹਾਂ
ਵੀਰ ਜੀ, ਇਹ ਪਰਦੇ ਦੇ ਉੱਤੇ ਕੀ ਆਫਰ ਹੈ? ਪਰਦੇ ਦੇ ਉੱਤੇ ਵੀ ਆਫਰ ਚੱਲ ਰਹੀ ਹੈ ਜੀ?
ਵੀਰ ਜੀ, ਕਰਟਨ ਦੇ ਵਿੱਚ ਆਪਣੇ ਕੋਲ ਇੱਕ ਤੋਂ ਇੱਕ ਵੈਰਾਈਟੀ ਮਿਲ ਜੂਗੀ। ਡੇਢ ਸੌ ਰੁਪਏ ਤੋਂ ਰੇਂਜ ਸਟਾਰਟ ਹੋ ਜਾਂਦੀ ਹੈ।
ਹਾਂਜੀ।
ਕਸਟਮਾਈਜ਼ ਵੀ ਅਵੇਲੇਬਲ ਹੈ ਸਾਰੀ ਚੀਜ਼, ਜਿਵੇਂ ਤੁਸੀਂ ਤੁਹਾਡੇ ਸਾਈਜ਼ ਦੇ ਅਕੋਰਡਿੰਗ ਕਸਟਮਾਈਜ਼ ਕਰਕੇ ਦੇ ਦਾਂਗੇ ਤੁਹਾਨੂੰ। ਤੁਹਾਡੀ ਕੋਠੀ ਦਾ ਪਰਦੇ ਲਵਾਉਣੇ ਆ ਤੁਸੀਂ, ਨਾਪ ਵਾਲੇ ਕਾਰੀਗਰਾਂ ਦਾ ਵੀ ਪੂਰਾ ਪ੍ਰਬੰਧ ਹੈ ਜੀ ਆਪਣੇ ਕੋਲੇ।
ਅੱਛਾ ਜੀ। ਅੱਛਾ ਜੀ।
ਕਾਰੀਗਰ ਸਾਡਾ ਘਰੇ ਜਾ ਕੇ ਨਾਪ ਲੈ ਕੇ ਆਊਗਾ, ਤੁਹਾਡੇ ਪਰਦੇ ਲਗਾ ਕੇ ਦੇਵਾਂਗੇ।
ਨਹੀਂ, ਪਰਦੇ ਤਾਂ ਲਾਇਆ ਹੋਊਗਾ, ਫਿਰ ਪੈਪਾਂ ਪੂਪਾਂ ਦਾ ਕਿਵੇਂ ਕਰੋਗੇ?
ਜੇ ਪਾਈਪ ਨਹੀਂ ਲੱਗੀ ਤਾਂ ਉਹ ਵੀ ਅਵੇਲੇਬਲ ਹੈ, ਪਾਈਪਾਂ ਵੀ ਮਿਲ ਜੂ, ਸਾਰਾ ਸਮਾਨ ਅਵੇਲੇਬਲ ਜੋ ਫੈਂਸੀ ਤੋਂ ਫੈਂਸੀ ਵੈਰਾਈਟੀ ਮਿਲ ਜੂ ਉਹਦੇ ਵਿੱਚ ਵੀ ਆਪਣੇ ਸਾਰਾ ਕੁਝ ਪ੍ਰੋਵਾਈਡ ਕਰਾ ਦਾਂਗੇ।
ਅੱਛਾ, ਪੈਪਾਂ ਵੀ ਤੁਸੀਂ ਆਪ ਹੀ ਰੱਖਦੇ ਹੋ?
ਕਸਟਮਰ ਦੀ ਸਾਰੀ ਟੈਨਸ਼ਨ ਅਸੀਂ ਆਪਦੇ ਤੇ ਲੈ ਲਾਂਗੇ ਸਾਰਾ।
ਅੱਛਾ ਅੱਛਾ। ਲੈ ਵੀ ਦੋਸਤੋ, ਇਹ ਵੀ ਫੈਸਿਲਿਟੀ ਤੁਹਾਨੂੰ ਮਿਲ ਗਈ। ਵੀਰਾ ਕਹਿੰਦਾ ਵੀ ਚਾਹੇ ਪਾਈਪਾਂ ਤੋਂ ਲੈ ਕੇ ਜਿਹੜੀ ਮਰਜ਼ੀ ਤੁਸੀਂ ਪਰਦੇ ਪਸੰਦ ਕਰਕੇ ਜਾਇਓ ਇੱਥੇ, ਪਾਈਪਾਂ ਤੋਂ ਲੈ ਕੇ ਆਪਣੇ ਹਰ ਇੱਕ ਚੀਜ਼ ਦੀ ਵੀਰੇ ਨੂੰ ਟੈਨਸ਼ਨ ਹੈਗੀ।
ਤੁਹਾਡੇ
ਬਾਈ ਕਹਿੰਦਾ ਵੀ ਸਾਰੀ ਟੈਨਸ਼ਨ ਸਾਡੇ ਸਿਰ ਤੇ ਹੈਗੀ, ਟੇਲਰ ਦੀ ਵੀ, ਤੇ ਟੇਲਰ ਜਾ ਕੇ ਤੁਹਾਡੇ ਕੋਠੀ ਦੇ ਵਿੱਚ ਆਪ ਪਰਦੇ ਜਾ ਕੇ ਲਾ ਕੇ ਆਊਗਾ। ਤੇ ਬਾਕੀ ਵੀਰੇ ਨੂੰ ਪੁੱਛਦੇ ਆਂਗੇ ਆਪਾਂ, ਅਪ ਟੂ ਪੰਜਾਹ ਹੈ ਜੀ ਸਾਰਿਆਂ ਤੇ?
ਹਾਂ, ਕਰਟਨ ਦੀ ਰੇਂਜ ਤੇ ਵੀ ਡੇਢ ਸੌ ਤੋਂ ਰੇਂਜ ਸਟਾਰਟ ਹੋ ਜੂਗੀ, ਜਿਵੇਂ ਪੰਜ ਸੌ ਵੀਹ ਵਾਲਾ ਪਰਦਾ ਦੋ ਸੌ ਸੱਠ ਰੁਪਏ ਦੀ ਰੇਂਜ ਹੈ।
ਅੱਛਾ ਜੀ, ਠੀਕ ਹੈ ਜੀ,
ਸਾਰੀ ਅਲੱਗ-ਅਲੱਗ ਵੈਰਾਈਟੀ ਮਿਲ ਜੂਗੀ ਕਸਟਮਰ ਦੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਸਾਰੀ ਚੀਜ਼ ਨੂੰ ਪ੍ਰਾਈਸ ਅਕੋਰਡਿੰਗ ਕੰਪੇਅਰ ਕਰਾਂਗੇ ਜਾਂ ਕਵਰ ਕਰਾਂਗੇ, ਉਹਦੇ ਲਈ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ।
ਠੀਕ ਹੈ ਜੀ, ਠੀਕ ਹੈ।
ਇੰਨੀ ਚੀਜ਼ ਪੋਸੀਬਲ ਨਹੀਂ, ਮੈਂ ਤੁਹਾਨੂੰ ਮੇਨ ਮੇਨ ਆਈਟਮਾਂ ਤੇ ਨਹੀਂ ਕਵਰ ਕਰਵਾ ਦੇਣਾ ਕਸਟਮਰ ਇੱਕ ਵਾਰ।
ਨਹੀਂ ਨਹੀਂ, ਕੂਪਨ ਇਹਦੇ ਉੱਤੇ ਵੀ ਦੇਵੋਗੇ ਸਾਨੂੰ?
ਹਾਂ, ਆਲ ਆਈਟਮ ਦੇ ਵੈਲਿਡ ਵੈਲਿਡ ਹੈ ਉਹ ਚੀਜ਼।
ਕਿਉਂਕਿ ਮੈਂ ਇੱਕ ਇੱਕ ਚੀਜ਼ ਸਾਰੇ ਚੋਂ ਲੈ ਕੇ ਜਾਣੀ ਹੈਗੀ, ਮੈਂ ਦਸ ਹਜ਼ਾਰ ਦਾ ਸਮਾਨ ਲੈ ਕੇ ਜਾਊਂਗਾ।
ਹਾਂ, ਉਹ ਚੀਜ਼ ਹੀ ਮੈਂ ਤੁਹਾਡੀ ਉਹੀ ਗੱਲ ਕਹੀ ਜਾਂਦਾ ਨਾ, ਤੁਹਾਡੀ ਗੱਲ ਤੋਂ ਪਹਿਲਾਂ, ਜੇ ਤੁਸੀਂ ਸ਼ੋਰੂਮ 'ਚ ਕੋਈ ਮਰਜ਼ੀ ਆਈਟਮ ਖਰੀਦੋ, ਆਲ ਆਈਟਮ ਤੇ ਵੈਲਿਡ ਹੈ ਕੂਪਨ।
ਦੋਸਤੋ, ਯਾਦ ਰੱਖਿਓ, ਸਕੂਟਰੀ ਆਪਾਂ ਲੈ ਕੇ ਜਾਣੀ ਹੈਗੀ, ਬਾਕੀ ਆਪਾਂ ਪਰਦੇ ਪੁਰਦੇ ਵੀ ਕਰਾਂਗੇ।
ਉਹਦੇ ਵਿੱਚ ਤੁਸੀਂ ਐ ਲਾ ਲਓ ਵੀ ਪੂਰੀ ਆਈਟਮ ਕਵਰ ਕਰਾਉਂਦੇ ਆ ਨਾ ਜੇ ਆਪਾਂ, ਬਹੁਤ ਟਾਈਮ ਲੱਗ ਜਾਣਾ। ਕਰਟਨ ਦੀ ਬਹੁਤ ਲੰਬੀ ਰੇਂਜ ਹੈ ਜੀ ਆਪਣੇ ਕੋਲੇ, ਇੱਕ ਤੋਂ ਇੱਕ।
ਅੱਛਾ ਜੀ, ਅੱਛਾ। ਆਹ ਥੱਲੇ ਹੋਰ ਵੀ ਵਧੀਆ ਪਏ ਨੇ ਜੀ।
ਹਾਂਜੀ ਹਾਂਜੀ, ਆਹ ਦੇਖੋ, ਜਿਵੇਂ ਅੱਜ ਦੇ ਟ੍ਰੈਂਡ 'ਚ ਆ ਦੇਖੋ, ਸ਼ੀਅਰ ਕਰਟਨ ਚੱਲ ਰਹੇ ਨੇ ਇਸ ਤਰ੍ਹਾਂ, ਸਾਰੇ ਅਵੇਲੇਬਲ ਮਿਲ ਜਾਣਗੇ।
ਅੱਛਾ ਅੱਛਾ ਅੱਛਾ।
ਪਰਦੇ ਦੇ ਪਿੱਛੇ ਲੱਗਦੇ, ਅਗਲੀ ਪਾਈਪ 'ਚ ਪਰਦਾ ਲਾਇਆ ਤੇ ਪਿੱਛੇ ਹੀ ਲੱਗ ਜਾਂਦੀ।
ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਆਪਾਂ ਹਲਕੀ ਲਾਈਟ ਚਾਹੀਦੀ ਆਪਾਂ ਨੂੰ ਰੂਮ 'ਚ, ਤਾਂ ਅੱਗੇ ਵਾਲੇ ਪਰਦੇ ਪਰੇ ਕਰ ਲਓ ਤੁਸੀਂ।
ਹਾਂਜੀ, ਫਿਰ ਤਾਂ ਜੀ ਇੱਥੇ ਆ ਕੇ ਇੱਕ ਛੱਤ ਥੱਲੇ ਸਾਰਾ ਕੁਝ ਹੀ ਮਿਲਦਾ ਹੈਗਾ।
ਹਾਂ, ਸਾਰੀ ਆਲ ਆਈਟਮ ਮਿਲ ਜੂਗੀ, ਇੱਕ ਤੋਂ ਇੱਕ ਵੈਰਾਈਟੀ ਮਿਲ ਜੂਗੀ। ਬਾਕੀ ਪਰਦੇ ਦੇ ਵਿੱਚ ਇਸ ਤੋਂ ਇਲਾਵਾ ਜਿਵੇਂ ਅੱਜ ਕੱਲ ਦੇ ਟ੍ਰੈਂਡ 'ਚ ਬਲਾਈਂਡਾਂ ਜ਼ਿਆਦਾ ਚੱਲ ਰਹੀਆਂ ਨੇ, ਬਲਾਈਂਡ ਦੀ ਵੀ ਪੂਰੀ ਰੇਂਜ ਅਵੇਲੇਬਲ ਆ। ਜੋ ਤੁਹਾਨੂੰ ਆਪਾਂ ਬਲਾਈਂਡ ਤੇ ਨਿਗਾਹ ਮਰਵਾਉਂਦੇ ਆ ਵੀਰੇ। ਜਿਵੇਂ ਅੱਜ ਦੇ ਟ੍ਰੈਂਡ 'ਚ ਮੈਂ ਤੁਹਾਨੂੰ ਪਹਿਲਾਂ ਗੱਲਬਾਤ 'ਚ ਦੱਸਿਆ ਸੀ, ਬਲਾਈਂਡਾਂ ਵੀ ਚੱਲ ਰਹੀਆਂ ਨੇ।
ਹਾਂਜੀ।
ਆਹ ਦੇਖੋ, ਇਸ ਤਰ੍ਹਾਂ ਦੇ ਸਾਰੇ ਪਰਦੇ ਅਵੇਲੇਬਲ ਮਿਲ ਜਾਣਗੇ ਆਪਣੇ ਕੋਲੇ, ਜਿੱਥੇ ਮਰਜ਼ੀ, ਜਿੰਨਾ ਮਰਜ਼ੀ, ਅਕੋਰਡਿੰਗ ਟੂ ਕਸਟਮਰ ਸਾਈਜ਼ ਜੀ ਸਾਰੀ ਫੈਸਿਲਿਟੀ ਅਵੇਲੇਬਲ ਹੈ।
ਅੱਛਾ ਜੀ, ਅੱਛਾ ਜੀ,
ਆਹ ਦੇਖੋ, ਇੱਕ ਤੋਂ ਇੱਕ ਵੈਰਾਈਟੀ ਹੈ, ਕੋਈ ਮਰਜ਼ੀ।
ਬੜੇ ਸੋਹਣੇ ਸੋਹਣੇ ਪਰਦੇ ਨੇ ਜੀ ਇਹ ਤਾਂ।
ਆਹ ਦੇਖੋ, ਇਹਨੂੰ ਤੁਸੀਂ ਫੋਲਡ ਕਰਨਾ, ਇਸ ਤਰ੍ਹਾਂ ਹੀ ਫੋਲਡ ਹੋ ਜਾਣਾ।
ਅੱਛਾ, ਅਹੀਂ ਤਾਂ ਹਾਂ ਵਗ ਜਾਂਦੇ ਨੇ ਜੀ ਇਹ।
ਹਾਂਜੀ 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 ਕੋਈ ਕਸਟਮਰ ਦੇ ਅਕੋਰਡਿੰਗ, ਸਾਈਜ਼ ਦੇ ਅਕੋਰਡਿੰਗ।
ਉਹ ਤਾਂ ਨਹੀਂ ਜਵਾਕ ਝੂਟੇ ਲਈ ਜਾਣ ਘਰੇ ਇਹ ਹੈ?
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਬਹੁਤ ਵਧੀਆ ਆਈਟਮਾਂ ਨੇ,
ਅੱਛਾ ਦੋਸਤੋ, ਆਹ ਦੇਖੋ ਫੈਂਸੀ ਆਈਟਮਾਂ ਨੇ ਵੀਰੇ ਕੋਲੇ।
ਜਿੱਥੇ ਮਰਜ਼ੀ ਰੋਕ ਲਓ ਜੀ ਤੁਸੀਂ ਇਹਨਾਂ ਨੂੰ।
ਅੱਛਾ ਵੀ ਇਹ ਸਾਰੇ ਜਾਂਦੇ ਨੇ ਜੀ ਉੱਪਰ ਨੀਚੇ।
ਹਾਂਜੀ ਹਾਂਜੀ ਸਾਰੇ ਇਹ ਚੇਨ ਤੋਂ ਕਵਰ ਹੁੰਦਾ ਜੀ ਪੂਰਾ ਤੁਸੀਂ।
ਅੱਛਾ, ਇਹਦੇ ਵਿੱਚ ਚੈਨ ਪਾਈ ਹੋਈ ਹੈ
ਹਾਂਜੀ, ਇਹਦੇ ਚ ਆ ਦੇਖੋ, ਤੁਸੀਂ ਇਸ ਤਰ੍ਹਾਂ ਜਾਲੀ ਵੀ ਕਰ ਸਕਦੇ ਹੋ, ਬੰਦ ਵੀ ਕਰ ਸਕਦੇ ਹੋ। ਦੇਖੋ, ਦੋਨੋਂ ਪਾਸੇ ਵਿਜ਼ਿਬਿਲਟੀ ਵੀ ਹੋ ਜਾਂਦੀ ਹੈ ਜੀ, ਲੱਗੇ ਲਗਾਏ ਚ ਵਿਜ਼ਿਬਿਲਟੀ।
ਨਾ। ਦੀਵਾਲੀ ਦੇ ਉੱਤੇ ਫਿਰ ਇਹਨਾਂ ਤੇ ਵੀ ਆਫਰਾਂ ਲਾਈਆਂ ਨੇ ਜੀ?
ਸਾਰੀਆਂ ਆਈਟਮਾਂ ਤੇ ਆਫਰ ਲੱਗੀ ਹੋਈ ਹੈ ਜੀ। ਕਰਟਨ ਦੀ ਬਹੁਤ ਲੰਬੀ ਰੇਂਜ ਹੈ।
ਅੱਛਾ,
ਦੇਖੋ, ਇੱਧਰ ਵੀ ਦਿਖਾਉਂਦੇ ਆਪਾਂ, ਕਰਟਨ ਵੀ ਦਿਖਾ ਦਿੰਦੇ ਆ ਤੁਹਾਨੂੰ ਉਰੇ।
ਮੈਨੂੰ ਆਹ ਤਾਂ ਬਹੁਤ ਸੋਹਣਾ ਲੱਗਿਆ ਯਾਰ, ਜਿਵੇਂ ਅੱਜ ਵੀ ਜਵਾਕ ਵੀ ਖੇਡਣ ਲੱਗੇ ਰਹਿੰਦੇ ਨੇ ਇਹਦੇ ਨਾਲ।
ਆਹ ਦੇਖੋ ਜੀ, ਇੱਕ ਤੋਂ ਇੱਕ ਵੈਰਾਈਟੀ ਸਾਰੀ, ਇੱਕ ਤੋਂ ਐਮਬ੍ਰੋਇਡਰੀ ਦੀ ਆਈਟਮ ਹੈ ਇਹ ਸਾਰੀ, ਇੱਕ ਤੋਂ ਇੱਕ ਵੈਰਾਈਟੀ ਹੈ ਜੀ।
ਆਹ ਬਹੁਤ ਸੋਹਣੇ ਆ ਜੀ। ਅੱਛਾ ਜੀ, ਇਹ ਤੇ ਵੀ ਅਪ ਟੂ ਪੰਜਾਹ ਹੈ।
ਸਾਰੀਆਂ ਆਲ ਆਈਟਮਸ ਸੀ। ਆਹ ਦੇਖੋ, ਕਰਟਨ ਦੀ ਇੱਕ ਤੋਂ ਇੱਕ ਵੈਰਾਈਟੀ ਹੈ।
ਓਕੇ ਓਕੇ ਓਕੇ। ਲੈ ਵੀ ਦੋਸਤੋ, ਇੱਥੇ ਤਾਂ ਨਾ ਅੰਮ੍ਰਿਤ ਹੈਂਡਲੂਮ ਤੇ ਜਮੀ ਅੱਤ ਕੀਤੀ ਪਈ ਹੈਗੀ ਬਾਈਆਂ ਨੇ। ਮੈਂ ਕਹਿਣਾ ਵੀ ਇਹ ਇਹ ਕੱਪੜੇ ਤਾਂ ਅਸੀਂ ਕਦੇ ਦੇਖੀ ਨਹੀਂ ਹੈਗੇ ਜਿਹੜੇ ਬਾਈ ਨੇ ਆਹ ਟੰਗ ਰੱਖੇ ਨੇਗੇ ਇੱਥੇ ਪਰਦੇ। ਬੱਲੇ ਬੱਲੇ ਹੋ ਜੂ ਜਿਹੜੇ ਕੋਠੀ।
ਬਾਕੀ ਇਹਨਾਂ ਤੋਂ ਇਲਾਵਾ ਕਸਟਮਰ ਦਾ ਕੋਈ ਰੰਗ ਕਲਰ ਨਹੀਂ ਮੈਚ ਕਰ ਰਿਹਾ ਜਾਂ ਕਸਟਮਰ ਨੂੰ ਇਹਨਾਂ ਚੋਂ ਡਿਸਪਲੇ ਚੋਂ ਵੀ ਨਹੀਂ ਪਸੰਦ ਆ ਰਿਹਾ, ਉਹਦੇ ਲਈ ਆਪਣੇ ਕੋਲੇ ਬੁੱਕਸ ਬਹੁਤ ਅਵੇਲੇਬਲ ਹੈ ਜੀ।
ਹੂੰ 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 ਤੇ ਆਹ ਕੀ ਬੜੀ ਸੋਹਣੀ ਰੱਖ ਰੱਖੀ ਜੀ, ਆਹ ਕੀ ਰੱਖ ਰੱਖੇਗਾ?
ਕੱਟ ਇਹ ਬੈਠਣ ਲਈ ਮੂੜੇ ਨਹੀਂ ਜੀ, ਜਿਵੇਂ ਤੁਸੀਂ ਇਹਦੇ ਉੱਪਰ ਖੜੇ ਹੋ ਜਾਓ, ਭਾਵੇਂ ਚੜ੍ਹ ਜਾਓ ਉੱਪਰ,
ਅੱਛਾ, ਟੁੱਟਦੀ ਅੜਦੀ ਨਹੀਂ ਇਹ?
ਤੁਸੀਂ ਚੜ੍ਹ ਕੇ ਤਾਂ ਦੇਖੋ ਜਨਾਬ।
ਮੈਂ ਕਹਿਣਾ ਚੜ ਗਈ ਇਹ, ਟੁੱਟਦੀ ਅੜਦੀ ਨਹੀਂ ਇਹ?
ਇਹ ਕੁਝ ਵੀ ਨਹੀਂ ਹੁੰਦਾ, ਇਹ ਸਾਰੀਆਂ ਦੇ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈਵੀ ਕੁਆਲਿਟੀ ਹੈ ਜੀ। ਇਹ ਆਮ ਮਾਰਕੀਟ ਦੇ ਵਿੱਚ ਲੋਕਲ ਕੁਆਲਿਟੀਆਂ ਚੱਲੀ ਜਾਂਦੀਆਂ ਨੇ, ਅਮਰ ਆਪਣਾ ਅੰਮ੍ਰਿਤ ਹੈਂਡਲੂਮ ਉਸ ਚੀਜ਼ 'ਚ ਕਿਸੇ 'ਚ ਡੀਲ ਨਹੀਂ ਕਰਦੇ ਆਪਾਂ, ਵਧੀਆ ਕੁਆਲਿਟੀ, ਹਾਈ ਕੁਆਲਿਟੀ ਦਾ ਹੀ ਸਮਾਨ ਰੱਖਿਆ ਹੋਇਆ।
ਲੈ ਵੀ ਆਹ ਤਾਂ ਆ ਵੀ ਅਸੀਂ ਲੈ ਕੇ ਜਾਵਾਂਗੇ ਭਾਈ, ਆਹ ਵੀ ਨਹੀਂ ਅਸੀਂ ਰੱਖਦੇ, ਇੱਥੇ ਲੈ ਕੇ ਜਾਵਾਂਗੇ ਅਸੀਂ, ਇਹ ਸਾਨੂੰ ਸੋਹਣੀ ਲੱਗੀ ਹੈ ਜੀ।
ਆਹ ਦੇਖੋ, ਕਰਟਨ ਦੇ ਵਿੱਚ ਇੱਕ ਤੋਂ ਇੱਕ ਵੈਰਾਈਟੀ ਮਿਲ ਜੂਗੀ ਜੀ ਆਪਣੇ ਕੋਲੇ ਸਾਰੀਆਂ।
ਅੱਛਾ ਅੱਛਾ,
ਦੇਖੋ, ਫਾਈਲਾਂ ਦੇ ਵਿੱਚ ਅੱਛੇ ਤੋਂ ਅੱਛੇ ਕਰਟਨ ਨੇ ਜੀ ਪੂਰੇ,
ਠੀਕ ਹੈ ਜੀ। ਲੈ ਵੀ ਠੀਕ ਹੈ ਜੀ।
ਕੋਈ ਮਰਜ਼ੀ ਵੈਰਾਈਟੀ ਲਈ ਚੱਲੋ ਜੀ, ਅਕੋਰਡਿੰਗ ਟੂ ਕਸਟਮਰ ਸਾਈਜ਼
ਦੋਸਤੋ, ਜੇਕਰ ਕਿਸੇ ਵੀਰ ਨੇ ਨਵੀਂ ਕੋਠੀ ਪਾਈ ਹੈ ਤਾਂ ਅੰਮ੍ਰਿਤ ਹੈਂਡਲੂਮ ਤੇ ਉੱਤੇ ਆ ਕੇ ਤੁਸੀਂ ਨਾ ਜਿਸ ਤਰ੍ਹਾਂ ਦੇ ਮਰਜ਼ੀ ਪਰਦੇ, ਜਿਹੜੀ ਮਰਜ਼ੀ ਵੈਰਾਈਟੀ, ਜਿੱਦਾਂ ਕਿ ਰਜਾਈਆਂ ਤੋਂ ਲੈ ਕੇ ਬਾਈ ਕੋਲੇ ਕੰਬਲ, ਪਰਦੇ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ। ਆਹ ਤੁਸੀਂ ਡਿਜ਼ਾਈਨ ਦੇਖੋ, ਮੈਂ ਕਹਿਣਾ ਵੀ ਅਣਗਿਣਤ ਡਿਜ਼ਾਈਨ ਨੇ ਵੀਰੇ ਕੋਲੇ। ਆਹ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਆਹ ਚੈੱਕ ਕਰੋ।
ਇੱਕ ਤੋਂ ਇੱਕ ਵੈਰਾਈਟੀ ਹੈ ਜੀ।
ਬਾਕੀ ਵੀਰੇ ਕੋਲੇ ਪਰਦੇ ਲਗਵਾਉਣ ਵਾਲਿਆਂ ਦਾ ਵੀ ਸਾਰਿਆਂ ਦਾ ਪ੍ਰਬੰਧ ਹੈਗਾ, ਟੇਲਰ ਵਗੈਰਾ ਦਾ, ਪਾਈਪਾਂ ਤੋਂ ਲੈ ਕੇ ਵੀਰੇ ਕੋਲੇ ਸਾਰਾ ਪ੍ਰਬੰਧ ਹੈਗਾ। ਆਹ ਤੁਸੀਂ
ਕਰਟਨ ਦੀ ਆਪਣੇ ਕੋਲੇ ਦੋ ਸੌ ਬੁੱਕ ਹੈ ਜੀ, ਆਪਾਂ ਪੂਰੀ ਵੀਡੀਓ ਚ ਕਵਰ ਕਰਨ ਲੱਗੇ, ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ।
ਠੀਕ ਹੈ ਜੀ, ਠੀਕ ਹੈ।
ਉਹ ਕਸਟਮਰ ਨੂੰ ਇੱਕ ਵਾਰੀ ਆਪਾਂ ਹਿੰਟ ਤੌਰ ਤੇ ਦਿਖਾ ਰਹੇ ਹਾਂ, ਜਦੋਂ ਕਸਟਮਰ ਵਿਜ਼ਿਟ ਕਰੂਗਾ ਪੂਰੀ ਆਈਟਮ ਡਿਸਪਲੇ ਹੋ ਜਾਊਗੀ ਸਾਰਾ ਕਰਵਾ।
ਦੋਸਤੋ, ਜੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣ ਲੱਗ ਜਾਈਏ ਤਾਂ ਤਾਂ ਫਿਰ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਊਗੀ।
ਹੁਣ ਆਪਾਂ ਤੁਹਾਨੂੰ ਥੋੜੀ ਜਿਹੀ ਵੈਰਾਈਟੀ ਇੱਕ ਅੱਧੀ ਹੋਰ ਵੀ ਦਿਖਾਵਾਂਗੇ ਤੇ ਬਾਕੀ ਬਹੁਤ ਹੀ ਜ਼ਿਆਦਾ ਸਟਾਕ ਹੈਗਾ ਅੰਮ੍ਰਿਤ ਹੈਂਡਲੂਮ ਦੇ ਉੱਤੇ। ਜਿਹੜੀ ਵੀ ਤੁਹਾਨੂੰ ਚੀਜ਼ ਚਾਹੀਦੀ ਹੋਈ, ਕੋਈ ਵੀ ਵੈਰਾਈਟੀ ਤੁਹਾਨੂੰ ਚਾਹੀਦੀ ਹੋਈ, ਹਰੇਕ ਵੈਰਾਈਟੀ ਤੁਹਾਨੂੰ ਇੱਥੇ ਮਿਲੂਗੀ। ਹਾਂਜੀ ਵੀਰ ਜੀ, ਜਿਵੇਂ ਆਪਾਂ ਨੂੰ ਕੋਈ ਸੋਫਾ ਕਵਰ ਦੇ ਵਾਸਤੇ ਕੋਈ ਕਿਹੜੀ ਵੈਰਾਈਟੀ ਆਪਣੇ ਕੋਲ ਸੋਫਾ?
ਸਾਰੀ ਵੈਰਾਈਟੀ ਮਿਲ ਜੂਗੀ ਸੋਫਾ ਕਵਰ ਦੇ ਵਿੱਚ, ਇੱਕ ਤੋਂ ਇੱਕ ਵੈਰਾਈਟੀ ਮਿਲ ਜੂ ਆਪਣੇ ਕੋਲੇ। ਜਿਵੇਂ ਤੁਹਾਨੂੰ ਪੰਜ ਸੀਟਰ ਸੋਫਾ, ਤੁਹਾਡਾ ਸੱਤ ਸੀਟਰ ਸੋਫਾ, ਕਾਰਨਰ ਸੋਫਾ ਭਾਵੇਂ, ਉਹਦੇ ਲਈ ਆਪਣੇ ਕੋਲੇ ਰਨਿੰਗ ਸੋਫਾ ਕਵਰ ਹੁੰਦੇ ਆ, ਰੋਲ ਦੇ ਵਿੱਚ ਪੂਰੀ ਰੇਂਜ ਹੈ।
ਠੀਕ ਹੈ ਜੀ।
ਹੁਣ ਆਹ ਦੇਖੋ ਸੋਫਾ ਕਵਰ ਦੀ, ਇਹਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਪੀਸ ਲੈ ਲਓ ਸਾਡੇ ਤੋਂ, ਸਾਡੇ ਕੋਲੇ ਰੋਲ ਨਹੀਂ, ਲੰਬੇ ਦੇ ਲੰਬੇ ਇੱਕ ਨਾਲ ਦੀ ਮਿਲ ਜਾਣਗੇ।
ਅੱਛਾ ਜੀ, ਜਿੰਨੀ ਮਰਜ਼ੀ ਲੰਬਾਈ ਚੜਾਈ ਹੋਵੇ।
ਬਾਕੀ ਰਿਵਰਸੀਬਲ ਆਈਟਮ ਹੈ। ਆਹ ਦੇਖੋ, ਜਿਵੇਂ ਤੁਹਾਨੂੰ ਉੱਧਰਲਾ ਕਲਰ ਨਹੀਂ ਪਸੰਦ ਆ ਰਿਹਾ, ਤੁਸੀਂ ਚੇਂਜ ਵੀ ਕਰ ਸਕਦੇ ਹੋ।
ਅੱਛਾ ਜੀ।
ਆਹ ਦੇਖੋ,
ਅੱਛਾ, ਆਹ ਵੀ ਕਲਰ ਬਹੁਤ ਸੋਹਣਾ ਇਧਰਲੇ ਪਾਸੇ ਦਾ ਆਹ।
ਆਹ ਦੂਸਰੀ ਸਾਈਡ ਅਲੱਗ ਹੈ, ਇਹ ਵੀ ਵਿਛਾ ਸਕਦੇ ਹੋ, ਦੋਨੋਂ ਸਾਈਡ ਰਿਵਰਸੀਬਲ ਹੈ ਜੀ।
ਅੱਛਾ, ਇਹ ਵੀ ਵਿਛਾ ਸਕਦੇ ਤੇ ਆਹ ਵੀ ਵਿਛਾ ਸਕਦੇ ਆ। ਤੇ ਆਹ ਮੋਰਨੀ ਵਾਲਾ ਬਈ?
ਇਹ ਵੀ ਇਸ ਤਰ੍ਹਾਂ ਸੋਫਾ ਕਵਰ ਚ ਹੀ, ਇਹਦੇ ਚ ਵੀ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਇੱਕ ਇੱਕ ਡਿਜ਼ਾਈਨ ਚ ਦੋ ਦੋ ਤਿੰਨ ਤਿੰਨ ਕਲਰ ਨੇ।
ਲੈ ਵੀ ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਆਹ ਮੋਰਨੀ ਕਿਹਨੂੰ ਕਿਹਨੂੰ ਪਸੰਦ ਆਈ ਹੈਗੀ। ਲੈ ਆਹ ਦੇਖੋ ਕਿੰਨੀ ਸੋਹਣੀ ਮੋਰਨੀ ਹੈਗੀ, ਸੋਹਣੀ ਹੈ ਨਾ? ਦੱਸਿਓ ਕਮੈਂਟਾਂ ਦੇ ਵਿੱਚ ਵੀ ਕਿਹੜਾ ਕਿਹੜੇ ਨੂੰ ਪਸੰਦ ਆਈ ਹੈ ਤੇ ਆ ਕੇ ਅੰਮ੍ਰਿਤ ਹੈਂਡਲੂਮ ਤੇ ਮੋਰਨੀ ਵਾਲਾ ਡਿਜ਼ਾਈਨ ਕਹਿ ਦਿਓ ਕਿ ਵੀ ਸੋਫੇ ਦੇ ਲਾਸਨ ਨੂੰ ਕਵਰ ਚਾਹੀਦੇ ਨੇ, ਵੀ ਮੋਰਨੀ ਵਾਲਾ ਡਿਜ਼ਾਈਨ ਚਾਹੀਦਾ ਹੈਗਾ।
ਆਹ ਦੇਖੋ, ਇਸ ਤੋਂ ਇਲਾਵਾ ਦੇਖੋ ਸਾਰੀ ਟਰਕਿਸ਼ ਐਮਬ੍ਰਾਇਡਰੀ ਹੋਈ ਹੋਈ ਹੈ
ਹਾਂਜੀ। ਅੱਛਾ ਜੀ, ਇਹ ਵੀ ਬਹੁਤ ਸੋਹਣਾ ਹੈਗਾ ਜੀ।
ਸਾਰੇ, ਇਹਦੇ ਚ ਵੀ ਕਲਰ ਮਿਲ ਜਾਣਗੇ ਬਹੁਤ ਲੰਬੇ।
ਨਹੀਂ ਨਹੀਂ, ਇਹ ਇਹ ਤੁਸੀਂ ਭੁੱਲ ਨਾ ਜਾਇਓ ਕਿਤੇ ਜਿਹੜੀ ਗੱਲ ਤੁਸੀਂ ਕਹੀ ਅਪ ਟੂ ਪੰਜਾਹ।
ਉਹ ਚੱਲੀ ਜਾਊਗਾ ਸੋਫਾ ਕਵਰ ਤੇ ਵੀ, ਸਾਰੀ ਆਲ ਆਈਟਮ ਤੇ ਵੈਲਿਡ ਹੈ ਜੀ।
ਤੁਸੀਂ ਵੈਰਾਈਟੀ ਤਾਂ ਬਹੁਤ ਦਿਖਾਤੀ ਸਾਨੂੰ ਕਿ।
ਵੈਰਾਈਟੀ ਤਾਂ ਜੀ ਤੁਸੀਂ ਐ ਮੰਨ ਕੇ ਚੱਲੋ ਸ਼ੋਰੂਮ ਦੀ ਪੰਜ ਪਰਸੈਂਟ ਵੈਰਾਈਟੀ ਦੇਖੀ ਹੈ ਜੀ ਆਪਾਂ।
ਅੱਛਾ ਜੀ।
ਬਹੁਤ ਇੱਕ ਤੋਂ ਇੱਕ ਵੈਰਾਈਟੀ ਆਪਣੀ ਵੀਡੀਓ ਮੰਨ ਕੇ ਚੱਲੋ ਵੀ ਇੱਕ ਦਿਨ ਤਾਂ ਆਪਾਂ ਨੂੰ ਪੂਰੇ ਪਰਦੇ ਦੇਖਣ 'ਚ ਲੱਗ ਜਾਣਾ ਜੇ ਪੂਰੀ ਰੇਂਜ ਦੇਖਾਂਗੇ।
ਤੇ ਸਕੂਟਰੀ ਵਾਲਾ ਕੂਪਨ ਵੀ ਲੈ ਕੇ ਆਣਾ ਸੀ ਨੇ।
ਉਹ ਸਾਰੀਆਂ ਚੀਜ਼ਾਂ ਤੇ ਵੈਲਿਡ ਰਹੂਗਾ ਜੀ।
ਅੱਛਾ ਜੀ, ਯਾਦ ਰੱਖਿਓ ਦੋਸਤੋ, ਭੁੱਲ ਨਾ ਜਾਇਓ, ਸਕੂਟਰੀ ਵਾਲਾ ਕੂਪਨ ਨਾ ਭੁੱਲ ਜਾਇਓ ਤੁਸੀਂ।
ਕੋਈ ਜਿਵੇਂ ਤੁਸੀਂ ਸੋਫਾ ਕਵਰ ਲੈਣਾ, ਸੋਫਾ ਕਵਰ ਦੇ ਵਿੱਚ ਇਹ ਨਹੀਂ ਇਕੱਲੀ, ਇਸ ਤੋਂ ਹੋਰ ਬਹੁਤ ਜ਼ਿਆਦਾ ਵੈਰਾਈਟੀ ਹੈ। ਆਪਾਂ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾ ਰਿਹਾ ਮੈਂ।
ਤੇ ਆਹ ਆਪਣਾ ਡਰਾਇੰਗ ਰੂਮ ਵਿੱਚ ਵਿਛਾਉਣ ਵਾਲਾ ਜੀ,
ਆਹ ਦੇਖੋ, ਕੋਈ ਮਰਜ਼ੀ ਸਾਈਜ਼ ਸਾਰੀ ਚੀਜ਼ ਅਵੇਲੇਬਲ ਹੈ। ਕਾਰਪੇਟ ਦੀ ਪੂਰੀ ਰੇਂਜ ਮਿਲ ਜੂਗੀ ਇੱਕ ਤੋਂ ਇੱਕ, ਸਾਰੇ ਅਪ ਟੂ ਪੰਜਾਹ ਪਰਸੈਂਟ।
ਇਹ ਵੀ ਅਪ ਟੂ ਪੰਜਾਹ ਹੈ।
ਹੁਣ ਕਾਰਪੇਟ ਦੀ ਹਾਰਡਨੈਸ ਦੇਖੋ ਤੁਸੀਂ ਕਿੰਨੀ ਹੈ, ਉਵੇਂ ਨਹੀਂ ਹੈਗਾ ਕਸਟਮਰ ਦੀ ਕੰਪਲੇਂਟ ਆਊਗੀ ਇਕੱਠਾ ਹੋਈ ਜਾਂਦਾ ਜੀ ਜੋ ਸਾਰਾ ਇੱਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਦੋਸਤੋ, ਦੀਵਾਲੀ ਦੇ ਉੱਤੇ ਅੰਮ੍ਰਿਤ ਹੈਂਡਲੂਮ ਤੇ ਭਾਰੀ ਆਫਰ ਲੱਗੀ ਹੈਗੀ ਅਪ ਟੂ ਪੰਜਾਹ।
ਆਹ ਦੇਖੋ ਹੁਣ ਕਾਰਪੇਟ ਦੇ ਵਿੱਚ, ਆਹ ਦੇਖੋ ਹੁਣ ਕਾਰਪੇਟ ਦੀ ਲੈਂਥ ਦੇਖੋ ਜੀ ਪੂਰੀ ਵਧੀਆ ਵੱਡੇ ਸਾਈਜ਼ ਚ ਕਾਰਪੇਟ ਹੈ ਪੂਰਾ, ਜਿਵੇਂ ਮਰਜ਼ੀ ਤੁਸੀਂ ਲਈ ਚੱਲੋ ਜੀ, ਇਹਨੂੰ ਵਿਛਾਈ ਚੱਲੋ।
ਆਹ ਬੜਾ ਸੋਹਣਾ ਜੀ, ਇਹ ਤਾਂ ਬਹੁਤ ਹੀ ਸੋਹਣਾ ਹੈਗਾ। ਠੀਕ ਹੈ ਜੀ, ਠੀਕ ਹੈ। ਪੰਜ ਬਾਏ ਸੱਤ ਦਾ ਆ ਗਿਆ ਜੀ ਇਹ, ਪੰਜ ਬਾਏ ਸੱਤ ਦਾ ਆ ਗਿਆ ਦੋਸਤੋ ਇਹ ਕਾਰਪੇਟ।
ਹਾਂਜੀ ਹਾਂਜੀ,
ਇਹਦੇ ਉੱਤੇ ਵੀ ਪੰਜਾਹ ਅਪ ਟੂ ਪੰਜਾਹ ਹੈਗਾ। ਜਿੱਥੇ ਮਰਜ਼ੀ ਤੁਸੀਂ ਆ ਕੇ ਨਾ ਇੱਥੇ ਅੰਮ੍ਰਿਤ ਹੈਂਡਲੂਮ ਤੇ ਉੱਤੇ ਜਿਹੜੀ ਮਰਜ਼ੀ ਆਈਟਮ ਦੇ ਹੱਥ ਲਾ ਦਿਓ ਤੁਸੀਂ, ਅਪ ਟੂ ਪੰਜਾਹ ਪਰਸੈਂਟ ਦੇ ਉੱਤੇ ਤੁਹਾਨੂੰ ਆਫਰ ਮਿਲੂਗੀ।
ਰੇਟਾਂ ਦੀ ਪੂਰੀ ਗਾਰੰਟੀ ਰਹੂਗੀ ਜੀ ਆਪਣੀ, ਖੁੱਲਾ ਚੈਲੰਜ ਹੈ ਰੇਟਾਂ ਦਾ ਜੀ।
ਠੀਕ ਹੈ ਜੀ, ਠੀਕ ਹੈ,
ਜਿਹੜੀ ਚੀਜ਼ ਦੇਤੀ ਜੀ ਓਰੀਜਨਲ ਪ੍ਰੋਡਕਟ ਹੋਊਗਾ, ਹੰਡਰਡ ਪਰਸੈਂਟ ਓਰੀਜਨਲ ਪ੍ਰੋਡਕਟ ਮਿਲੂਗਾ ਜੀ। ਸਭ ਤੋਂ ਵੱਡੀ ਗੱਲ ਇਹ ਹੈ ਅੱਜ ਮਾਰਕੀਟ ਦੇ ਵਿੱਚ।
ਠੀਕ ਹੈ ਜੀ, ਠੀਕ ਹੈ,
ਬਾਕੀ ਕਾਰਪੇਟ ਦੇ ਵਿੱਚ ਆਪਣੇ ਕੋਲੇ ਇਸ ਤੋਂ ਵੀ ਵੱਡੇ ਸਾਈਜ਼ ਮਿਲ ਜਾਣਗੇ, ਪੰਜ ਸੱਤ, ਸੱਤ ਨੌ, ਅੱਠ ਬਾਰਾਂ, ਸਾਰੇ ਸਾਈਜ਼ ਅਵੇਲੇਬਲ ਹੈ।
ਠੀਕ ਹੈ ਜੀ। ਇਹ ਤੋਂ ਵੱਡਾ ਸਾਈਜ਼ ਲੈਣਾ ਹੋਵੇ, ਇਹ ਤੋਂ ਵੱਡਾ ਹੀ ਸਾਈਜ਼ ਮਿਲ ਜੂਗਾ।
ਹਾਂ, ਬਹੁਤ ਸਾਰੇ ਚੀਜ਼ ਅਵੇਲੇਬਲ ਹੈ, ਕੁਛ ਮਰਜ਼ੀ ਲਓ ਜੀ, ਇੱਕ ਤੋਂ ਇੱਕ ਵੈਰਾਈਟੀ ਹੈ ਜੀ ਉਹਨਾਂ ਦੇ ਵਿੱਚ ਵੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਦੀਵਾਲੀ ਦਾ ਆਨੰਦ ਮਾਣਿਓ ਤੁਸੀਂ। ਉਦੋਂ ਪਹਿਲਾਂ ਅੰਮ੍ਰਿਤ ਹੈਂਡਲੂਮ ਦੇ ਉੱਤੇ ਆ ਕੇ ਨਾ ਘਰ ਨੂੰ ਸਜਾ ਲਿਓ ਇੱਕ ਵਾਰੀ। ਆਹ ਡਰਾਇੰਗ ਰੂਮ ਦੇ ਵਿੱਚ ਵਿਛਾਉਣ ਵਾਸਤੇ ਗਲੀਚਾ ਹੈਗਾ, ਬਹੁਤ ਹੀ ਸੋਹਣਾ। ਕਾਰਪੇਟ ਕਹਿ ਦਿੰਦੇ ਆਗੇ ਆਪਾਂ, ਗਲੀਚਾ ਵੀ ਆਪਾਂ ਕਹਿ ਦਿੰਦੇ ਆਗੇ।
ਬਹੁਤ ਹੈਵੀ ਕੁਆਲਿਟੀ ਹੈ।
ਤੇ ਆਜੋ ਤੁਹਾਨੂੰ ਅੱਗੇ ਹੋਰ ਵੀ ਵੈਰਾਈਟੀ ਆਪਾਂ ਦਿਖਾਉਣੇ ਹੈਗੇ।
ਹਾਂਜੀ ਵੀਰ ਜੀ, ਜਿਵੇਂ ਆਹ ਹੈਗਾ, ਜਿਵੇਂ ਕਿਸੇ ਨੇ ਦੀਵਾਲੀ ਦੇ ਉੱਤੇ ਕੋਈ ਗਿਫਟ ਵਗੈਰਾ ਕਰਨਾ ਹੋਵੇ, ਆਹ ਤਾਂ ਮੈਨੂੰ ਟੇਚੀ ਬਹੁਤ ਸੋਹਣਾ ਲੱਗ ਰਿਹਾ ਹੈਗਾ, ਇਹ ਕਿਵੇਂ ਹੈਗਾ?
ਇਹ ਟੇਚੀ ਨਹੀਂ ਕੱਲਾ ਸੋਹਣਾ ਹੀ, ਇਹਦੇ ਚ ਕੰਬਲ ਵੀ ਬਹੁਤ ਸੋਹਣਾ ਹੈ।
ਅੱਛਾ ਜੀ।
ਇਹ ਮੋਂਟੀ ਕਾਰਲੋ ਕੰਪਨੀ ਦਾ ਡਬਲ ਬੈੱਡ ਦਾ ਬਲੈਂਕਟ ਹੈ ਜੀ। ਜੇ ਤੁਸੀਂ ਗਿਫਟ ਕਰਨਾ, ਗਿਫਟ ਲਈ ਸਭ ਤੋਂ ਵਧੀਆ ਆਈਟਮ ਹੈ ਜੀ ਇਹ।
ਇਹ ਤਾਂ ਮਹਿੰਗੀ ਬਹੁਤ ਹੋਊਗਾ ਜੀ ਫਿਰ।
ਨਹੀਂ, ਸਾਰੇ ਡਿਸਕਾਊਂਟ ਰੇਟਾਂ ਤੇ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਅੰਮ੍ਰਿਤ ਹੈਂਡਲੂਮ ਤੇ ਕੋਈ ਚੀਜ਼ ਮਹਿੰਗੀ ਨਹੀਂ ਹੈਗੀ।
ਅੱਛਾ ਜੀ।
ਉਹਦੇ ਚ ਆ ਦੇਖੋ, ਸਿੰਗਲ ਬੈੱਡ ਦਾ ਲੈਣਾ ਤੁਸੀਂ, ਡਬਲ ਬੈੱਡ ਦਾ ਲੈਣਾ, ਮੋਂਟੀ ਕਾਰਲੋ ਦੇ ਵਿੱਚ ਇੱਕ ਤੋਂ ਇੱਕ ਵੈਰਾਈਟੀ ਮਿਲ ਜੂਗੀ ਜੀ। ਇਸ ਤੋਂ ਇਲਾਵਾ ਜੇ ਕਸਟਮਰ ਨੂੰ ਮੋਂਟੀ ਕਾਰਲੋ ਬ੍ਰਾਂਡ ਨਹੀਂ ਪਸੰਦ, ਉਹਦੇ ਲਈ ਆਪਣੇ ਕੋਲ ਆ ਲਓ ਟਰਾਈਡੈਂਟ ਕੰਪਨੀ ਦੀ, ਪੰਜਾਹ ਪਰਸੈਂਟ ਫਲੈਟ ਰੇਟਾਂ ਤੇ ਜੀ।
ਫਿਰ ਮੈਂ ਤਾਂ ਸੱਸ ਇਹ ਵੀ ਅਪ ਟੂ ਪੰਜਾਹ ਹੈ? ਟਰਾਈਡੈਂਟ ਵਾਲਾ ਵੀ?
ਹਾਂਜੀ ਹਾਂਜੀ।
ਅੱਛਾ ਜੀ, ਤੇ ਫਿਰ ਮੈਨੂੰ ਕਿਹੜਾ ਦਿਓਗੇ ਤੁਸੀਂ? ਮੈਂ ਤਾਂ ਸਸਤਾ ਜਿਹਾ ਦੇਣਾ ਸੀ।
ਜਿਹੜੇ ਜਿਹੜਾ ਤੁਹਾਨੂੰ ਪਸੰਦ ਲੱਗਦਾ ਉਹਦੇ ਤਾਂ ਜਿੰਨਾ ਤੁਹਾਡਾ ਬਜਟ ਹੈ ਉਸ ਹਿਸਾਬ ਨਾਲ ਸਾਰੀ ਰੇਂਜ ਪ੍ਰੋਵਾਈਡ ਕਰਾ ਦਾਂਗੇ ਜੀ ਆਪਾਂ ਤੁਹਾਨੂੰ ਇੱਕ ਤੋਂ ਇੱਕ ਵੈਰਾਈਟੀ।
ਠੀਕ ਹੈ ਜੀ, ਠੀਕ ਹੈ। ਬਾਕੀ ਹੋਰ ਵੀ ਆਪਾਂ ਗਿਫਟ ਦੇਖਦੇ ਆਂਗੇ ਦੋਸਤੋ ਵੀ ਆਪਾਂ ਦੀਵਾਲੀ ਦੇ ਉੱਤੇ ਕਿਹੜੇ ਕਿਹੜੇ ਗਿਫਟ ਦਈਏ। ਤੇ
ਬਾਕੀ ਇਹ ਨਹੀਂ ਹੈਗਾ ਤੁਸੀਂ ਕਸ- ਕਈ ਵਾਰ ਕਸਟਮਰ ਦੀ ਰਿਕੁਆਇਰਮੈਂਟ ਹੁੰਦੇ ਵੀ ਸਾਨੂੰ ਇੱਕ ਨਾਲ ਦੇ ਵੀਹ ਪੀਸ ਚਾਹੀਦੇ, ਤੀਹ ਪੀਸ ਚਾਹੀਦੇ, ਆਪਣੇ ਕੋਲ ਸਟਾਕ ਦੀ ਵੀ ਕੋਈ ਕਮੀ ਨਹੀਂ ਹੈਗੀ।
ਨਹੀਂ, ਜੇ ਇਹ ਤੁਸੀਂ ਪੰਜ ਪੰਜ ਦੇਈ ਜਾਂਦੇ ਹੋ, ਜੇ ਆਹ ਮੁੱਕ ਗਏ ਜੀ ਫੇਰ?
ਇਹ ਨਹੀਂ ਮੁੱਕਦੇ ਜਨਾਬ, ਆ ਦੇਖੋ ਢੇਰ ਲੱਗੇ ਪਏ, ਇੱਕ ਨਾਲ ਦੇ ਜਿੰਨੇ ਜਿੰਨੇ ਮਰਜ਼ੀ ਲੈ ਜਾਓ ਤੁਸੀਂ। ਬੈੱਡ ਸ਼ੀਟਾਂ ਦੀ ਰੇਂਜ ਹੈ, ਜਿਵੇਂ ਕੁਛ ਮਰਜ਼ੀ ਲਈ ਚਲੋ, ਇੱਕ ਨਾਲ ਦੇ ਬਹੁਤ ਬਹੁਤ ਪੀਸ ਹੈ।
ਅੱਛਾ
ਆਹ ਦੇਖੋ ਤੁਸੀਂ ਡਬਲ ਬੈੱਡ ਦੀਆਂ ਗਰਮ ਚਾਦਰਾਂ ਲੈਣੀਆਂ ਲੈ ਲਓ, ਮੋਂਟੀ ਕਾਰਲੋ ਦੀ।
ਅੱਛਾ ਜੀ, ਦੇਖ ਲਓ ਤੁਸੀਂ ਵੀਡੀਓ ਦੇਖ ਕੇ ਲੋਕਾਂ ਨੇ ਆ ਜਾਣਾ ਹੈਗਾ ਬਹੁਤ ਜਾਣਿਆਂ ਨੇ।
ਉਹ ਮੈਂ ਕਹਿੰਦਾ ਜਨਾਬ ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਸਟਾਕ ਦੇ ਗੋਦਾਮ ਭਰੇ ਪਏ ਨਹੀਂ ਆਪਣੇ।
ਦੇਖ ਲਓ ਫਿਰ ਕਿਤੇ ਤੁਸੀਂ ਕਹੀ ਜਾਓ ਵੀ ਸਾਡੇ ਕੋਲ ਤਾਂ ਸ਼ਟਰ ਬੰਦ ਕਰਕੇ ਵਗ ਜਾਓ ਘਰ ਨੂੰ।
ਨਹੀਂ ਨਹੀਂ, ਉਹ ਚੀਜ਼ ਨਹੀਂ ਹੁੰਦੀ, ਉਹ ਚੀਜ਼ ਨਹੀਂ ਹੁੰਦੀ ਆਪਣੇ ਕੋਲੇ। ਇੱਕ ਤੋਂ ਇੱਕ ਹੋਲਸੇਲ ਦਾ ਵੀ ਕੰਮ ਹੈ ਜੀ ਆਪਣਾ, ਸਾਰੀ variety available on the spot ਦਵਾਂਗੇ ਜੀ।
ਅੱਛਾ, ਲੈ ਵੀ ਦੋਸਤੋ, ਵੀਰਾ ਕਹਿੰਦਾ ਵੀ ਅੰਮ੍ਰਿਤ ਹੈਂਡਲੂਮ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਵੈਰਾਈਟੀ ਏਦਾਂ ਦੀ ਹੈਗੀ ਵੀ ਤੁਹਾਡੇ ਕੋਲੇ ਵੀ ਸਟਾਕ ਦੇ ਵਿੱਚ ਘਾਟ ਆ ਜਾਊਗੀ। ਸਟਾਕ ਭਰਮਾਰ ਹੈਗਾ, ਜਿੰਨਾ ਮਰਜ਼ੀ ਤੁਸੀਂ ਲੈ ਜਾਓ ਇੱਥੋਂ ਆ ਕੇ। ਵੀ ਸਾਰੇ ਪੰਜਾਬ ਛੱਡੋ, ਹਰਿਆਣਾ, ਯੂਪੀ, ਬਿਹਾਰ, ਸਾਰੇ ਕਿਤੇ ਬਾਈ ਆਲ ਓਵਰ ਮਾਲ ਜਾਂਦਾ ਵੀਰੇ ਦਾ। ਹੋਲਸੇਲ ਦਾ ਵੀ ਕੰਮ ਹੈਗਾ ਅੰਮ੍ਰਿਤ ਹੈਂਡਲੂਮ ਦੇ ਉੱਤੇ। ਵੀਰ ਜੀ, ਜਿੱਦਾਂ ਕਿ ਆਹ ਮੈਟ ਆ ਗਏ ਆਪਣੇ ਹੁਣ ਫਰਸ਼ ਤੇ ਵਿਛਾਉਣ ਵਾਸਤੇ, ਇਹ ਬਾਰਾਂ ਤੋਂ ਲੈ ਕੇ ਚੌਦਾਂ ਰੁਪਏ ਸਕੁਅਰ ਫੁੱਟ ਮਿਲਦਾ ਆਪਾਂ ਨੂੰ, ਤੇ ਤੁਸੀਂ ਦੀਵਾਲੀ ਧਮਾਕੇ ਦੇ ਵਿੱਚ ਇਹ ਕੀ ਰੇਟ ਦੇ ਰਹੇ ਹੋਗੇ?
ਹਾਂਜੀ, ਇਹ ਆਪਾਂ ਦਸ ਰੁਪਏ ਸਕੁਅਰ ਫੁੱਟ ਦੇ ਦੇਣੇ ਜੀ ਕਸਟਮਰ ਨੂੰ, ਰੇਟਾਂ ਦੀ ਫੁੱਲ ਗਾਰੰਟੀ ਹੈ ਜੀ ਆਪਣੀ।
ਦਸ ਰੁਪਏ ਬਸ ਕੁੱਲ?
ਦਸ ਰੁਪਏ ਸਕੁਅਰ ਫੁੱਟ ਦੇ ਵਿੱਚ ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ ਆ, ਦੇਖੋ ਇੱਕ ਤੋਂ ਇੱਕ ਵੈਰਾਈਟੀ, ਇੱਕ ਨੰਬਰ ਵੈਰਾਈਟੀ।
ਕੋਈ ਮਾੜੀ ਤਾਂ ਨਹੀਂ ਬਣਾ ਰੱਖੀ ਮੈਟ?
ਕੰਪਨੀ ਦਾ ਪ੍ਰੋਡਕਟ ਹੈ, ਆਪਾਂ ਗਲਤ ਆਈਟਮ ਨੂੰ ਡੀਲ ਹੀ ਨਹੀਂ ਕਰਦੇ ਜੀ, ਓਰੀਜਨਲ ਪ੍ਰੋਡਕਟ ਹੀ ਡੀਲ ਕਰਦੇ ਆ।
ਅੱਛਾ ਜੀ, ਅੱਛਾ। ਲੈ ਵੀ ਦੋਸਤੋ, ਆਹ ਤਾਂ ਮੇਲਾ ਲੁੱਟਣ ਵਾਲਾ ਆਫਰ ਹੈਗਾ। ਬਹੁਤ ਵਧੀਆ ਮੋਟਾ ਮੈਟ ਹੈਗਾ, ਵਧੀਆ ਕੰਪਨੀ ਦਾ ਹੈਗਾ।
ਥਿਕਨੈਸ ਪੂਰੀ ਹੋਊਗੀ ਜੀ।
ਆਹ ਲੋ, ਪੱਕੀ ਮੋਹਰ ਲੱਗੀ ਹੋਈ ਹੈਗੀ, ਐ ਨਹੀਂ ਹੈਗਾ ਵੀ ਕੋਈ ਬ੍ਰਾਂਡਡ ਮਾਲ ਨਾ ਹੋਵੇ।
ਇਹ ਡਿਜ਼ਾਈਨ ਮਿਲਣਗੇ, ਇੱਕ ਤੋਂ ਇੱਕ ਡਿਜ਼ਾਈਨ ਜੀ, ਰੰਗਾਂ ਤੇ ਡਿਜ਼ਾਈਨਾਂ ਦੇ ਢੇਰ ਲੱਗੇ ਪਏ ਨੇ, ਜਿੰਨਾ ਮਰਜ਼ੀ ਲੈ ਜਾਓ।
ਅੱਛਾ ਜੀ, ਜਿੰਨੇ ਮਰਜ਼ੀ ਡਿਜ਼ਾਈਨ। ਠੀਕ ਹੈ ਜੀ, ਠੀਕ ਆ।
ਨਾਲ ਕੂਪਨ ਵੀ ਦਵਾਂਗੇ ਜੀ।
ਤੇ ਜਿਹੜਾ ਆਪਣਾ ਛੇ ਫੁੱਟ ਆ ਗਿਆ ਜੀ ਇਹ?
ਸਾਢੇ ਛੇ ਫੁੱਟ ਦੇ ਵਿੱਚ ਆ ਗਏ, ਪੰਜ ਫੁੱਟ ਦੇ ਵਿੱਚ ਆ ਗਏ। ਇਸ ਤੋਂ ਇਲਾਵਾ ਤੁਸੀਂ ਨੋਨ ਵੂਵਨ ਦੀਆਂ ਆਈਟਮਾਂ ਲੈਣੀਆਂ ਨੇ, ਕੱਪੜਿਆਂ ਦੇ ਲੈਣੇ, ਗ੍ਰੀਨ ਕਲਰਾਂ ਦੇ, ਆਲ ਸਾਰੇ ਕਲਰ ਅਵੇਲੇਬਲ ਉਹਨਾਂ ਦੇ ਵਿੱਚ ਵੀ।
ਠੀਕ ਹੈ ਜੀ। ਤੇ ਬਾਕੀ ਆਫਰ ਵਗੈਰਾ ਇਹਨਾਂ ਤੇ ਵੀ ਚੱਲਦੀ ਹੈ, ਜਿਵੇਂ ਆਪਣੇ ਕੂਪਨ ਕੂਪਨ ਦੀ ਸਕੀਮ ਚੱਲਦੀ ਹੈ ਜੀ?
ਹਾਂ, ਸਾਰੇ ਸਕੂਟਰੀ ਸਾਰੀਆਂ ਚੀਜ਼ਾਂ ਤੇ ਵੈਲਿਡ ਹੈ ਜੀ, ਆਲ ਆਈਟਮ ਤੇ ਵੈਲਿਡ ਹੈ ਜੀ।
ਤੇ ਸਕੂਟਰੀ ਦੋਸਤੋ ਤੁਹਾਨੂੰ ਇਹ ਤੇ ਵੀ ਮਿਲੂ ਸਕੂਟਰੀ ਵਾਲਾ ਕੂਪਨ।
ਦਸ ਰੁਪਏ ਸਕੁਅਰ ਫੁੱਟ ਦਾ ਮੈਟ ਤੁਹਾਡਾ ਦਸ ਬਾਈ ਦਸ ਦੇ ਕਮਰੇ ਦਾ ਹਜ਼ਾਰ ਰੁਪਏ ਦਾ ਮੈਟ ਆ ਗਈ।
ਅੱਛਾ,
ਦੱਸੋ ਕਿ ਇਹ ਤੋਂ ਸਸਤੀ ਕਿਹੜੀ ਚੀਜ਼ ਮਿਲੂਗੀ ਤੁਹਾਨੂੰ?
ਲੈ ਅੱਛਾ,
ਡਿਜ਼ਾਈਨਿੰਗ ਇੱਕ ਤੋਂ ਇੱਕ, ਤੁਹਾਡਾ ਫਰਸ਼ ਪੁਰਾਣਾ ਫਰਸ਼ ਬਿਲਕੁਲ ਨਵਾਂ ਬਣ ਜਾਣਾ ਜੀ।
ਲੈ ਵੀ ਦੋਸਤੋ, ਦੀਵਾਲੀ ਤੇ ਘਰ ਨੂੰ ਚਮਕਾ ਲਓ, ਲੈ ਜਾ ਕੇ ਮੈਟ ਫਰਸ਼ ਤੇ ਵਿਛਾ ਲਓ।
ਆਹ ਗੱਦਾ ਬੜਾ ਸੋਹਣਾ ਜੀ।
ਗੱਦਿਆਂ ਦੇ ਵਿੱਚ ਪੂਰੀ ਰੇਂਜ ਮਿਲ ਜੂ ਆਪਣੇ ਕੋਲੇ, ਕੋਈ ਮਰਜ਼ੀ ਸਾਈਜ਼, ਕੋਈ ਮਰਜ਼ੀ ਕੁਆਲਿਟੀ ਚਾਹੀਦੀ ਹੈ ਤੁਹਾਨੂੰ, ਹਰ ਤਰ੍ਹਾਂ ਦੇ ਹਾਰਡ ਚਾਹੀਦੇ, ਸੌਫਟ ਚਾਹੀਦੇ ਆ।
ਇਹ ਡਬਲ ਹੈ ਜੀ।
ਹਾਂ, ਡਬਲ ਬੈੱਡ ਦੇ ਇਕੱਠੇ ਮਿਲ ਜਾਣਗੇ ਸਾਰੇ ਸਾਈਜ਼, ਜਿਵੇਂ ਤੁਹਾਡਾ ਬੈੱਡ ਛੇ ਫੁੱਟ ਹੈ, ਸਾਢੇ ਛੇ ਫੁੱਟ ਹੈ, ਸੱਤ ਫੁੱਟ, ਕੋਈ ਮਰਜ਼ੀ ਸਾਈਜ਼ ਦੱਸੋ ਸਾਨੂੰ, ਅਵੇਲੇਬਲ ਕਰਾ ਦਾਂਗੇ ਤੁਹਾਨੂੰ ਸਾਰੇ ਚੀਜ਼।
ਅੱਛਾ, ਇਹ ਤੇ ਵੀ ਅਪ ਟੂ ਪੰਜਾਹ ਹੈ।
ਔਨ ਆਰਡਰ ਬਣ ਜਾਂਦੇ ਆ ਸਾਰੇ, ਡਿਸਕਾਊਂਟ ਤੇ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਜਾਣੇ।
ਇਹ ਕੀ ਕਾਰਨ ਕੀ ਹੈ, ਤੁਸੀਂ ਸਾਰੇ ਤੇ ਅਪ ਟੂ ਪੰਜਾਹ ਦੀ ਜਾਂਦੇ ਹੋ, ਉਹਨਾਂ ਨੇ ਮਾਲ ਮੂਲ ਚੱਕਣਾ ਸਾਰਾ ਦੁਕਾਨ ਚੱਕਣੀ ਤੁਸੀਂ ਨੇ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅੰਮ੍ਰਿਤ ਹੈਂਡਲੂਮ ਨੇ ਆਫਰ ਲਗਾਈ ਇਸ ਵਾਰ, ਦੀਵਾਲੀ ਆਫਰ ਲੈ ਕੇ ਆਏ ਕਸਟਮਰ ਦੀ ਡਿਮਾਂਡ ਤੇ।
ਅੱਛਾ।
ਕਸਟਮਰ ਦੇ ਬਹੁਤ ਫੋਨ ਆਉਂਦੇ ਸੀ ਵੀ ਤੁਸੀਂ ਨਵੇਂ ਨਵੇਂ ਆਫਰ ਕੱਢੋ, ਹੋਰ ਕੁਝ ਕੱਢੋ। ਉਹਨਾਂ ਦੀ ਕਸਟਮਰ ਦੀ ਡਿਮਾਂਡ ਦੀ ਆਫਰ ਨੂੰ ਲੰਬਾ ਟਾਈਮ ਲਈ ਐਕਸਟੈਂਡ ਕੀਤਾ ਜੀ।
ਨਹੀਂ, ਪਤਾ ਵੀਰ ਜੀ ਕੀ ਹੈਗੀ, ਅਫਵਾਹਾਂ ਬਹੁਤ ਫੈਲਦੀਆਂ ਨੇ, ਬਹੁਤ ਹੀ ਜ਼ਿਆਦੇ ਲੋਕ ਏਦਾਂ ਕਰਦੇ ਨੇਗੇ, ਪਰ ਅੰਮ੍ਰਿਤ ਹੈਂਡਲੂਮ ਇੱਕ ਏਦਾਂ ਦੀ ਸ਼ਾਪ ਹੈਗੀ, ਏਦਾਂ ਦਾ ਸ਼ੋਰੂਮ ਹੈ ਜਿੱਥੇ ਤੁਹਾਡੇ ਨਾਲ ਕਿਸੇ ਵੀ ਕਿਸਮ ਦੀ ਕੋਈ ਕੰਮ ਦੇ ਵਿੱਚ ਕਿਸੇ ਪਾਸੋਂ ਹੇਰਾਫੇਰੀ ਦਾ ਕੰਮ ਕੋਈ ਵੀ ਨਹੀਂ ਹੋਊਗਾ। ਜੋ ਵੀ ਹੋਊਗਾ ਜੈਨੂਇਨ ਕੰਮ ਹੋਊਗਾ ਤੇ ਬ੍ਰਾਂਡਡ ਚੀਜ਼ਾਂ ਮਿਲਣੀਆਂ ਤੁਹਾਨੂੰ। ਜਿਵੇਂ ਇਹ ਗੱਦਾ ਹੈਗਾ ਬਾਈ ਜੀ, ਇਹ ਵੀ ਅਪ ਟੂ ਪੰਜਾਹ ਪਰਸੈਂਟ ਤੇ ਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਬਹੁਤ ਸੋਹਣਾ ਜੀ ਗੱਦਾ ਇਹ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈਗਾ ਦੋਸਤੋ।
ਕੰਪਨੀ ਦੇ ਗੱਦੇ ਅਵੇਲੇਬਲ ਨੇ ਆਪਣੇ ਕੋਲ, ਪੂਰੀ ਰੇਂਜ ਮਿਲ ਜੂ ਗੱਦਿਆਂ ਦੀ ਵੀ।
ਠੀਕ ਹੈ ਜੀ, ਠੀਕ ਹੈ। ਹਾਂਜੀ। ਤੇ ਜੇ ਕਿਸੇ ਵੀਰ ਨੇ ਵੱਧ ਤੋਂ ਵੱਧ ਵੈਰਾਈਟੀ ਲੈਣੀ ਹੋਵੇ ਇਹਦੇ ਵਿੱਚ, ਜਿੰਨੇ ਮਰਜ਼ੀ ਵੀ, ਜਿਵੇਂ ਹੁਣ ਤੁਹਾਡੇ ਕੋਲੇ ਕਸਟਮਰ ਵੀਡੀਓ ਦੇਖ ਕੇ ਆਉਣਗੇ ਬਹੁਤ ਜ਼ਿਆਦਾ ਤੁਹਾਡੇ ਕੋਲੇ, ਕਿਉਂ ਕਿਉਂਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਣਾ ਹੈਗਾ।
ਹਾਂ, ਜਿੰਨੀ ਮਰਜ਼ੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਲਓ। ਬਾਕੀ ਆਹ ਦੇਖੋ, ਜਿਵੇਂ ਇਸ ਤਰ੍ਹਾਂ ਦੇ ਗੱਦੇ ਪਏ ਨੇ, ਇਹਦੇ ਵਿੱਚ ਕਸਟਮਰ ਨੂੰ ਗੱਦਾ ਚਾਹੀਦਾ, ਆਪਾਂ ਤਿੰਨ ਘੰਟੇ ਚ ਅਵੇਲੇਬਲ ਕਰਾ ਦਾਂਗੇ ਇਸ ਨੂੰ ਔਨ ਆਰਡਰ।
ਅੱਛਾ ਜੀ, ਇਹ ਵੀ ਅਪ ਟੂ ਪੰਜਾਹ ਹੈ।
ਇਹ ਅਵੇਲੇਬਲ ਹੀ ਆ, ਸਟੈਂਡਰਡ ਸਾਈਜ਼ ਜਿਹੜੇ ਔਨ ਅਵੇਲੇਬਲ ਮਿਲਦੇ, ਜਿਹੜੇ ਕੋਈ ਆਊਟ ਸਾਈਜ਼ ਨੇ ਉਹ ਤੁਹਾਨੂੰ ਆਪਾਂ ਦੋ ਤੋਂ ਤਿੰਨ ਘੰਟੇ ਦਾ ਟਾਈਮ ਲੈ ਕੇ ਪ੍ਰੋਵਾਈਡ ਕਰਾ ਦਾਂਗੇ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਗਰਾਸ ਦਾ ਕੀ ਰੇਟ ਹੈ ਜੀ?
ਗਰਾਸ ਤੀਹ ਰੁਪਏ ਸਕੁਅਰ ਫੁੱਟ ਹੀ, ਬਾਜ਼ਾਰ ਦੇ ਵਿੱਚ ਪੰਜਾਹ ਸੱਠ ਰੁਪਏ ਦਾ ਰੇਟ ਹੈ ਜੀ, ਆਪਣੇ ਕੋਲ ਤੀਹ ਰੁਪਏ ਸਕੁਅਰ ਫੁੱਟ ਦੱਸਿਆ, ਜਿਹੜਾ ਮਰਜ਼ੀ ਲੈ ਜਾਓ।
ਅੱਛਾ, ਕੁੱਲ ਤੀਹ ਰੁਪਏ ਜੀ।
ਹਾਂਜੀ, ਵੱਡੀ ਇਸ ਤੋਂ ਜ਼ਿਆਦਾ ਚੌੜਾਈ ਵਾਲੇ ਲੈਣੇ, ਸਾਰੇ ਬਣੇ ਅਵੇਲੇਬਲ ਹੈ ਜੀ ਆਪਣੇ ਕੋਲੇ, ਇੱਕ ਤੋਂ ਇੱਕ ਵੈਰਾਈਟੀ।
ਅੱਛਾ ਜੀ, ਜਿਵੇਂ ਹੁਣ ਆਹ ਵੱਡਾ ਬਣਾ ਆ ਗਿਆ ਜੀ।
ਹਾਂ, ਇਹ ਵੀ ਤੀਹ ਰੁਪਏ ਸਕੁਅਰ ਫੁੱਟ ਹੀ।
ਅੱਛਾ ਜੀ।
ਇਸ ਤੋਂ ਇਲਾਵਾ ਤੁਸੀਂ ਆਹ ਦੇਖੋ, ਇਸ ਤਰ੍ਹਾਂ ਦੀਆਂ ਆਈਟਮਾਂ ਲੈਣੀਆਂ ਨੇ, ਕੁਸ਼ਨ ਮੈਟ ਲੈਣੇ ਆ, ਕੋਈ ਇਸ ਤਰ੍ਹਾਂ ਦੇ ਫਰਸ਼ ਮੈਟ ਲੈਣੇ ਆ, ਸਾਰੀ ਆਲ ਆਈਟਮ ਹੈ ਮੈਟਾਂ ਦੀ ਅਵੇਲੇਬਲ ਹੈ।
ਨਹੀਂ ਨਹੀਂ, ਇਹ ਮੈਟ ਕਿਵੇਂ, ਕੀ ਰੇਟ ਆ ਗਏ ਜੀ ਆਹ ਵਾਲੇ?
ਸਾਰੇ ਅਲੱਗ-ਅਲੱਗ ਰੇਟਾਂ ਤੇ ਹੀ, ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਹੀ ਇਹਨਾਂ ਤੇ ਹੀ ਆਈਟਮਾਂ ਤੇ ਹੀ।
ਅਪ ਟੂ ਪੰਜਾਹ ਹੈ ਸਾਰੇ ਵਾਸਤੇ। ਆਹੀ ਸਕੂਟਰੀ ਹੈ ਜਿਹੜੀ ਤੁਸੀਂ ਦੇਣੀ ਹੈ?
ਹਾਂਜੀ, ਦੀਵਾਲੀ ਆਫਰ ਦੇ ਵਿੱਚ ਜਿਹੜੀ ਆਪਾਂ ਵੀਡੀਓ 'ਚ ਗੱਲਬਾਤ ਕੀਤੀ, ਸਾਰੀਆਂ ਇਹੀ ਆਈਟਮ ਦੇ ਪਹਿਲਾ prize electric scooter, second third prize L E D T V.
ਹਾਂਜੀ, ਠੀਕ ਹੈ ਜੀ,
ਤਿੰਨ ਹਜ਼ਾਰ ਤੇ ਦੀ ਖਰੀਦਦਾਰੀ ਤੇ ਇੱਕ ਕੂਪਨ, ਪੰਜ ਹਜ਼ਾਰ ਤੇ ਦੋ, ਦਸ ਹਜ਼ਾਰ ਤੇ ਪੰਜ ਕੂਪਨ ਮਿਲਣਗੇ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ
ਫੇਸਬੁੱਕ ਪੇਜ ਤੇ ਲਾਈਵ ਡਰਾਅ ਕੱਢਿਆ ਜਾਊਗਾ ਪੰਦਰਾਂ ਨਵੰਬਰ ਨੂੰ ਜੀ।
ਠੀਕ ਹੈ ਜੀ। ਤੇ ਬਾਕੀ ਵੀਰੇ, ਜੇ ਇਹ ਮੈਨੂੰ ਨਿਕਲੇ ਹੀ ਫਿਰ ਤਾਂ ਮੈਂ ਹੀ ਲੈ ਕੇ ਜਾਊਂਗਾ।
ਹਾਂ, ਜਿਹਦੀ ਨਿਕਲੂਗੀ ਲਾਟਰੀ ਜੀ, ਉਹੀ ਦਵਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕਸਟਮਰ ਨੂੰ ਇਹ ਨਾ ਲੱਗੇ ਵੀ ਬਾਅਦ ਚ ਕਿਸ ਤਰ੍ਹਾਂ ਦੀ ਮਿਲੂਗੀ, ਹੁਣ ਸ਼ੋਰੂਮ ਤੇ ਇਸੇ ਲਈ ਲਿਆ ਕੇ ਖੜਾਈ ਹੋਈ ਹੈ ਜੀ ਇਹ।
ਮੈਂ ਹੁਣ।